ਛੋਟੀ ਜੀ ਨਾਲੀ ਦਾ ਮੁੱਦਾ ਸੀ ਇਹ, ਜਿਹੜਾ ਅੱਜ ਕੇ ਜਿਹਦੇ ਕਾਰਨ ਅੱਜ ਸਾਡੇ ਪਿੰਡ ਨੂੰ Gandland ਕਰਾਰ ਕੀਤਾ ਗਿਆ ਹੈ।
ਪਾਈਪ ਦੇ ਵਿੱਚ ਨਾ ਜਿਹੜੀ ਮੋਟਰਸਾਈਕਲ ਦੀ ਗਲਾਰੀ ਹੁੰਦੀ ਆ, ਉਹ ਉਹਨਾਂ ਨੇ ਬਾਹਰ, ਉਹਨਾਂ ਨੇ ਵੱਢ ਤੇ ਬਾਹਰ ਇਹਨਾਂ ਦੇ। ਦੇਖੋ, ਆਹ ਦੇਖੋ, ਆਹ ਦੇਖੋ,
ਵੇਖ ਕੇ ਆਏ ਜੀ, ਵੇਖ ਕੇ ਆਏ ਆ ਤੁਸੀਂ।
Lady Police ਦੀਆਂ ਗੁੱਤਾਂ ਘੜੀਸੀਆਂ ਫੜ ਕੇ ਉਹਨਾਂ ਨੇ। ਇੱਕ ਕਾਂਸਟੇਬਲ ਬਹੁਤ ਜ਼ਿਆਦਾ ਜ਼ਖਮੀ, ਉਹਦੀ ਗੱਡੀ ਭੰਨਤੀ, ਦੇਖੀ ਹੈ ਨਾ ਤੁਸੀਂ? ਇੱਟਾਂ ਰੋੜੇ, ਮਤਲਬ ਜਿਵੇਂ ਸੜਕ ਤੇ ਬੱਜਰੀ ਪਾਈ ਹੁੰਦੀ, ਐਂ ਖਿਲਾਰੇ ਪਏ ਆ।
ਇਹਨੂੰ ਗੱਲ ਨੂੰ ਭੜਕਾਉਣ ਵਾਸਤੇ ਕਿਧਰੇ ਇਸ ਗੱਲ ਨੂੰ ਰੂਪ ਹੀ ਹੋਰ ਦਿੱਤਾ ਗਿਆ ਵੀ ਕਿਤੇ ਗਰੀਬ ਹੈ, ਅਮੀਰ ਹੈ, ਇਸ ਗੱਲ ਵਿੱਚ ਇਹਨਾਂ ਨੂੰ ਜ਼ਿਆਦਾ ਜਾਣ ਕੇ ਉਲਝਾਇਆ ਗਿਆ। ਸਾਡੇ ਅਸੀਂ ਅਸਲ ਵਿੱਚ ਆਪਦੇ ਮੰਗਾਂ ਹੀ ਰੱਖੀਆਂ ਹੋਈਆਂ ਵੀ ਜੇ ਉਹਨਾਂ ਤੇ ਉਹਨਾਂ ਦੇ ਪਰਚੇ ਹੁਣ ਰੱਦ ਕੀਤੇ ਗਏ ਹੈ ਤੇ ਸਾਡੇ ਤੇ ਪਰਚੇ, ਅਸੀਂ ਇਹ ਪੁੱਛਣ ਆਏ ਹਾਂ ਵੀ ਸਾਡੇ ਤੇ ਪਰਚੇ ਜਿਹੜੇ ਤੁਸੀਂ ਪਾਏ ਆ ਇਹ ਕਦੋਂ ਰੱਦ ਕਰ ਰਹੇ ਹੋ, ਜਾਂ ਇਹ ਇਹ ਹੋ ਹੀ ਨਹੀਂ ਸੀ ਸਕਦੇ ਕਿ ਪਰਚੇ ਇਹ ਇਸੇ ਪੁਆਇੰਟ ਤੇ ਅਸੀਂ ਅੱਜ ਇਹਨਾਂ ਤੋਂ ਪੁੱਛਣ ਆਏ ਹੋਏ ਹਾਂ।
ਕੀ ਕਾਰਨ ਕੀ ਰਿਹਾ ਹੈਗਾ ਗੋਲੀ ਚੱਲਣ ਦਾ ਜਾਂ ਤੁਹਾਡੇ ਤੇ ਮੁਕੱਦਮੇ ਦਰਜ ਹੋਣ ਦਾ? ਕੀ ਪੂਰਾ ਅਸਲ ਕੀ ਵਾਕਿਆ ਕੀ ਹੋਇਆ ਸੀਗਾ ਜੀ?
ਕਾਰਨ ਤਾਂ ਹੁਣ ਕਾਰਨ ਤਾਂ ਹੁਣ ਸਿਰਫ ਇੱਕ ਛੋਟਾ ਜਿਹਾ ਨਾਲੀ ਦਾ ਮੁੱਦਾ ਹੀ ਸੀਗਾ, ਹੋਰ ਇਹਨੂੰ ਤਾਂ ਕਾਰਨ ਤਾਂ ਇਹਨੂੰ ਬਣਾਇਆ ਗਿਆ। ਕਾਰਨ ਤਾਂ ਵੈਸੇ ਕੁਝ ਵੀ ਨਹੀਂ ਸੀਗਾ ਕਾਰਨ, ਇਹ ਕੋਈ ਕੋਈ ਵੱਡੀ ਗੱਲ ਨਹੀਂ ਹੋਈ ਸੀਗੀ ਪਿੰਡ 'ਚ। ਕੋਈ ਨਾਲੀਆਂ ਦੇ ਮੁੱਦੇ ਤਾਂ ਅਕਸਰ ਆਪਣੇ ਪਿੰਡਾਂ 'ਚ ਹੁੰਦੇ ਹੀ ਰਹਿੰਦੇ ਆ, ਇਹ ਤਾਂ ਮੁੱਦਾ ਬਣਾਇਆ ਗਿਆ ਤਾਂ ਬਸ ਇਹਨੂੰ ਗੱਲ ਨੂੰ ਭੜਕਾਉਣ ਵਾਸਤੇ ਕਿਧਰੇ ਇਸ ਗੱਲ ਨੂੰ ਰੂਪ ਹੀ ਹੋਰ ਦਿੱਤਾ ਗਿਆ ਵੀ ਕਿਤੇ ਗਰੀਬ ਹੈ, ਅਮੀਰ ਹੈ, ਇਸ ਗੱਲ ਵਿੱਚ ਇਹਨਾਂ ਨੂੰ ਜ਼ਿਆਦਾ ਜਾਣ ਕੇ ਉਲਝਾਇਆ ਗਿਆ, ਜਾਤੀਵਾਦ ਦਾ ਹੀ ਬਣਾ ਦਿੱਤਾ ਗਿਆ ਇਹ ਮੁੱਦਾ। ਵੈਸੇ ਮੁੱਦਾ
ਤੁਹਾਡੇ ਵੱਲੋਂ ਕੋਈ ਜਾਤੀਵਾਚਕ ਸ਼ਬਦ ਬੋਲੇ ਗਏ, ਜਾਤੀ ਸੂਚਕ ਸ਼ਬਦ ਬੋਲੇ ਗਏ ਸੀ ਜਾਂ ਕੀ ਕਿਹਾ ਗਿਆ ਸੀ ਇਹੋ ਜਿਹਾ?
ਨਹੀਂ ਬੋਲੇ।
ਨਹੀਂ ਨਹੀਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ ਹੋਈ। ਜਦੋਂ ਕੋਈ ਤੁਹਾਡੇ ਘਰੇ ਆਉਂਦਾ ਹੈ, ਕੋਈ ਪੰਜਾਹ ਬੰਦੇ ਸੱਤਰ ਬੰਦੇ ਤੁਹਾਡੇ ਘਰੇ ਕੋਈ ਆਉਂਦੇ ਆ, ਬਾਹਰ 'ਚ ਤੁਹਾਡੇ 'ਚ ਲਲਕਰੇ ਮਾਰ ਰਹੇ ਆ, ਆਪਾਂ ਕੋਈ ਐਂ ਤਾਂ ਵੇਖਣ ਨਹੀਂ ਪਹਿਲੋਂ ਆਪਾਂ ਨੂੰ ਕੋਈ ਐ ਨਹੀਂ ਸੀ ਕੋਈ ਆਈਡੀਆ ਵੀ ਆਪਾਂ ਇਸ ਗੱਲ ਤੇ ਬੈਠੇ ਸੀਗੇ ਵੀ ਕੋਈ ਆਪਾਂ ਨੂੰ ਕੋਈ ਜਾਤੀਵਾਦ ਦਾ ਕੋਈ ਕੋਈ ਕੁਛ ਹੋ ਰਿਹਾ ਬਾਹਰ। ਆਪਾਂ ਸਿਰਫ ਐਂ ਦੇਖਣ ਗਏ ਆ ਵੀ ਬੰਦੇ ਕੌਣ ਹੈ, ਲਲਕਰੇ ਕੌਣ ਮਾਰ ਰਿਹਾ। ਜੇ ਤੁਹਾਨੂੰ ਕੋਈ ਅਪਸ਼ਬਦ ਬੋਲ ਰਿਹਾ, ਉਹ ਬੋਲ ਰਿਹਾ ਤੇ ਗੁੱਸਾ ਅਕਸਰ ਇਨਸਾਨ ਆਪਾਂ ਵੀ ਗੁੱਸੇ 'ਚ ਤਾਂ ਆਪਾਂ ਵੀ ਉਹਨਾਂ ਨੂੰ ਆਖਿਆ ਹੀ ਹੈ ਵੀ ਕੀ ਗੱਲ ਹੈ, ਤੁਸੀਂ ਸਾਡੇ ਬਾਹਰ 'ਚ ਇਹ ਸਭ ਕੁਝ ਕਿਉਂ ਕਰ ਰਹੇ ਹੋ।
ਭੈਣ ਜੀ, ਇਸ ਪੂਰੇ ਮਾਮਲੇ 'ਚ ਫੇਲਿਅਰ ਕਿਹਦਾ ਮੰਨਦੇ ਹੋ?
ਫੇਲੀਅਰ ਤਾਂ ਜੀ ਹੁਣ ਪ੍ਰਸ਼ਾਸਨ ਹੁਣ ਸਭ ਕੁਝ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੈ, ਜਿਹੜਾ ਕੁਝ ਵੀ ਇੱਥੇ ਹੋ ਰਿਹਾ ਹੈ। ਹੁਣ ਇਹਨੂੰ ਐਡਾ ਮੁੱਦਾ ਤਾਂ ਨਾ ਤਾਂ ਬਣਨ ਦਿੱਤਾ ਜਾ ਸਕਦਾ ਸੀਗਾ। ਜੋ ਕੁਛ ਉਹਨਾਂ ਬਾਰੇ ਵਿਖਾਇਆ ਗਿਆ ਵੀ ਜਾਤੀਵਾਦ ਦਾ ਕਿਹਾ ਗਿਆ, ਸਾਡੇ ਨਾਲ ਪਰਿਵਾਰ ਹੈ, ਇਹ ਵੀ ਉੱਧਰ ਹੈਗੇ ਆ, ਉਹਨਾਂ ਦੇ ਥੋੜ੍ਹੇ ਜਿਹੇ ਚਾਰ ਪੰਜ ਪਰਿਵਾਰ ਗਰੀਬ ਪਰਿਵਾਰ ਵੀ ਹੈਗੇ ਆ, ਉਹਨਾਂ ਨੇ ਉਹ ਵੀ ਹੁਣ ਸਾਡੇ ਨਾਲ ਨੇ। ਫਿਰ ਜੇ ਜਾਤੀਵਾਦ ਦਾ ਮੁੱਦਾ ਹੁੰਦਾ ਤਾਂ ਫਿਰ ਉਹ ਸਾਡੇ ਨਾਲ ਕਿਉਂ ਖੜੇ ਹੁੰਦੇ? ਜੇ ਅਸੀਂ ਉਹਨਾਂ ਦੀ ਨਾਲੀ ਦਾ ਮਸਲਾ ਹੱਲ ਕਰਨ ਵਾਸਤੇ ਆਖਿਆ, ਸਾਡਾ ਤਾਂ ਕੋਈ ਪਾਣੀ ਦਾ ਉੱਧਰ ਨਾ ਤਾਂ ਨਿਕਾਸ ਸੀਗਾ ਜਿਹੜਾ ਕੋਈ ਸਾਡਾ, ਅਸੀਂ ਉਹਨਾਂ ਨੂੰ ਆਖਣ ਗਏ ਸੀਗੇ। ਇਹ ਚਾਰ ਪੰਜ ਪਰਿਵਾਰ ਸਾਡੇ ਕੋਲੇ ਕਾਫੀ ਟਾਈਮ ਦੇ ਆਉਂਦੇ ਸੀਗੇ ਵੀ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਚੱਲ ਸਾਡਾ ਮੁੱਦਾ ਹੱਲ ਕਰਾਇਆ ਜਾਵੇ। ਹੋਰ ਤਾਂ ਇਹ 'ਚ ਕੋਈ ਵੀ ਐਂ ਹੈ ਨਹੀਂ ਸੀਗਾ ਵੀ ਕੋਈ ਅਸੀਂ ਜਾਤੀਵਾਦ ਨੂੰ ਭੜਕਾਉਣ ਵਾਸਤੇ ਉੱਥੇ ਇਹ ਕੰਮ ਕਰ ਰਹੇ ਸੀਗੇ।
ਇਹ ਜਿਹੜਾ ਉਸ ਦਿਨ ਸਾਰਾ ਮੈਟਰ ਹੋਇਆ, ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਕਿਉਂਕਿ ਅਸੀਂ ਪਿੰਡ ਦੇ ਵਿੱਚ ਵੀ ਉਸ ਦਿਨ ਕਵਰੇਜ ਕਰਕੇ ਆਏ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਮੁੱਦਾ ਹੈ, ਇਹ ਸ਼ੁਰੂ ਕਿੱਥੋਂ ਹੋਇਆ ਸੀ ਤੇ ਉਹਨਾਂ ਨੇ ਕਿਹਾ ਕਿ ਸਾਡੀ ਦਰਖਾਸਤ ਦੇ ਉੱਤੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਇਹ ਕਿਹੜੀ ਦਰਖਾਸਤ ਸੀ, ਕਿਹਦੇ ਵੱਲੋਂ ਦਿੱਤੀ ਗਈ ਸੀ ਤੇ ਕਿਉਂ ਦਿੱਤੀ ਗਈ ਸੀ?
ਦੇਖੋ ਜੀ, ਮੁੱਦਾ ਤਾਂ ਬਾਹਲਾ ਕੋਈ ਵੱਡਾ ਨਹੀਂ ਹੈਗਾ ਸੀਗਾ। ਜੇ ਸੋ ਦੇਖੀਏ, ਆਪਾਂ ਜਾਈਏ ਪਿੰਡ ਦੇ ਵਿੱਚ, ਪਤਾ ਕਰੀਏ ਵੀ ਕਿੱਡਾ ਕੁ ਮੁੱਦਾ ਸੀ, ਕੋਈ ਵੱਡਾ ਹੈ ਨਹੀਂ ਸੀ, ਕੋਈ ਛੋਟੀ ਜਿਹੀ ਨਾਲੀ ਦਾ ਮੁੱਦਾ ਸੀ ਇਹ, ਜਿਹੜਾ ਅੱਜ ਕੇ ਜਿਹਦੇ ਕਾਰਨ ਅੱਜ ਸਾਡੇ ਪਿੰਡ ਨੂੰ Gandland ਕਰਾਰ ਕੀਤਾ ਗਿਆ ਹੈ, ਠੀਕ ਹੈ ਨਾ। ਇਹ ਮੁੱਦਾ ਜੀ ਇੱਕ ਗੰਦੇ ਨਾਲੀ ਦਾ ਨਿਕਾਸ ਵਾਸਤੇ ਸੀ, ਜਿਨ੍ਹਾਂ ਵਿੱਚੋਂ ਆਪਣੇ ਜਿਹੜੇ ਗਮਦੂਰ ਬਾਈ ਆ, ਇਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਆ ਤੇ ਸਰਪੰਚ ਸਾਹਿਬ ਨੂੰ ਵੀ ਐਸਐਚਓ ਨੇ ਕਿਹਾ ਵੀ ਤੁਸੀਂ ਆ ਕੇ ਇੱਥੇ ਇੱਕ ਟੇਬਲ ਤੇ ਬੈਠ ਕੇ ਸੈਟਿੰਗ ਕਰੋ। ਇਹਦੇ ਵਿੱਚ ਜੀ ਗਲਤੀ ਤਾਂ ਹੈ, ਗਲਤੀ ਚਲੋ ਇਸ ਧਿਰ ਦੀ ਵੀ ਹੋ ਸਕਦੀ, ਉਹਨਾਂ ਦੀ ਤਾਂ ਸਭ ਤੋਂ ਵੱਡੀ ਗਲਤੀ ਆ, ਪਿੰਡ ਦਾ ਮੋਹਤਬਾਰ ਸੀ, ਸਰਪੰਚ ਸੀ, ਉਹਨੇ ਧਰਨਾ ਨਹੀਂ ਲਾਉਣਾ ਸੀ। ਅੱਜ ਤੱਕ ਤੁਸੀਂ ਵੀ ਵੇਖਿਆ ਹੋਣਾ ਵੀ ਕਿਸੇ ਵੀ ਸਰਪੰਚ ਨੇ ਕੋਈ ਧਰਨਾ ਲਾ ਕੇ ਕੰਮ ਕਰਾਇਆ ਹੋਵੇ। ਚਲੋ ਧਰਨਾ ਲਾਉਂਦੀ ਹੈ ਜਥੇਬੰਦੀਆਂ ਲਾਉਂਦੀਆਂ ਧਰਨਾ, ਆਪਦੇ ਹੱਕਾਂ ਲਈ ਲਾਉਂਦੀਆਂ। ਇਹ ਕੋਈ ਨਾਲੀ ਦੇ ਮੁੱਦੇ ਨੂੰ ਲੈ ਕੇ ਇਹਨਾਂ ਨੇ ਧਰਨਾ ਲਾਇਆ। ਉਹ ਧਰਨੇ ਦੇ ਵਿੱਚ ਦੇਖੋ ਤੁਸੀਂ ਕਿੱਡਾ ਵੱਡਾ ਨੁਕਸਾਨ ਹੋਇਆ। ਨੁਕਸਾਨ ਕਿਸੇ ਦਾ ਨਹੀਂ, ਸਾਡੇ ਪਿੰਡ ਦਾ ਹੋਇਆ।
ਉਹ ਤਾਂ ਕਹਿੰਦੇ ਜੀ ਸਾਡੇ ਗਰੀਬਾਂ ਦੇ ਉੱਤੇ ਪ੍ਰਸ਼ਾਸਨ ਨੇ ਘਰੇ ਵੜ ਵੜ ਕੇ ਅਟੈਕ ਕੀਤਾ, ਸਾਡੇ ਘਰ ਭੰਨੇ, ਫਰਿੱਜਾਂ ਤੋੜਤੀਆਂ, ਬਹੁਤ ਵਾਸ਼ਿੰਗ ਮਸ਼ੀਨਾਂ ਤੋੜੀਆਂ, ਛੋਟੇ ਛੋਟੇ ਬੱਚਿਆਂ ਦੀ ਕੁੱਟਮਾਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਏ ਹੈ ਕਿ ਗਮਦੂਰ ਸਿੰਘ ਹੋਣਾ ਨੇ ਇਹ ਜਿਹੜੀ ਕੁੱਟਮਾਰ ਹੈ ਉਹ ਕਰਵਾਈ ਹੈ।
ਹਾਂਜੀ, ਨਹੀਂ ਜੀ, ਇਹ ਜਿਹੜੀ ਕੁੱਟਮਾਰ ਹੋਈ ਇਹ ਪ੍ਰਸ਼ਾਸਨ ਵੱਲੋਂ ਹੋਈ ਆ। ਜਿੱਥੋਂ ਤੱਕ ਸਾਨੂੰ ਪਤਾ ਵੀ ਕੁੱਟਮਾਰ ਪ੍ਰਸ਼ਾਸਨ ਵੱਲੋਂ ਹੋਈ ਹੈ, ਇਹ ਕੋਈ ਪਿੰਡ ਦਾ ਕੋਈ ਮੁੱਦਾ ਨਹੀਂ ਹੈਗਾ ਸੀਗਾ ਵੀ ਪਿੰਡ ਨੇ ਕੁੱਟਮਾਰ ਕੀਤੀ ਜਾਂ ਕੋਈ ਗਮਦੂਰ ਨੇ ਕੀਤੀ ਜਾਂ ਕੋਈ ਜ਼ਿਮੀਂਦਾਰ ਭਾਈਚਾਰੇ ਨੇ ਕੁੱਟਮਾਰ ਕੀਤੀ ਆ। ਇਹ ਜਦੋਂ ਆਪਣੀ ਪੁਲਿਸ ਦੀ ਆਪਸ ਵਿੱਚ ਝਪਟ ਹੋਣ ਕਾਰਨ ਵੀ ਕੁੱਟਮਾਰ ਹੋਈ ਆ। ਦੇਖੋ ਵਿੱਚ ਦੇਖਦੇ ਆ, ਸਾਨੂੰ ਤਾਂ ਪਤਾ ਹੁਣ ਵੀ ਕਿੱਥੋਂ ਸ਼ਰਾਰਤ ਹੋਈ ਆ, ਕਲੀਅਰ ਵੀ ਹੋ ਗਿਆ ਜਦੋਂ ਬੀਜੇਪੀ ਦੇ ਮੰਤਰੀ ਤੱਕ ਆ ਗਏ। ਇੱਕ ਛੋਟੇ ਜਿਹੇ ਮੁੱਦੇ ਲਈ ਬੀਜੇਪੀ ਦੇ ਮੰਤਰੀ ਤੱਕ ਆ ਗਏ, ਸਾਨੂੰ ਵੀ ਪਤਾ ਵੀ ਕਿੱਥੇ ਗੱਲ ਜਾ ਰਹੀ ਹੈ। ਇਹ ਸਾਰਾ ਕੋਈ ਮੁੱਦਾ ਨਹੀਂ, ਸਾਡੇ ਮਜ਼ਦੂਰ ਆ ਜਿਹੜੇ, ਸਾਡੇ ਕਿਸਾਨ ਆ, ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਬੀਜੇਪੀ ਕੀ ਖੇਡ ਖੇਡ ਰਹੀ ਆ। ਇਹ ਸਾਡੇ ਭਾਈਚਾਰੇ ਨੂੰ ਖਤਮ ਕਰਨ ਵਾਸਤੇ ਖੇਡ ਖੇਡੀ ਗਈ ਆ। ਇਹਦੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਨੁਕਸਾਨ ਹੋਣ ਦੀ ਸਾਨੂੰ ਸੰਭਾਵਨਾ ਹੈਗੀ ਵੀ ਨੁਕਸਾਨ ਹੋਏਗਾ, ਉਹਦੇ ਤੇ ਰੋਕ ਲਾਈ ਜਾਵੇ, ਸਾਡੇ ਭਾਈਚਾਰੇ ਨੂੰ ਖਤਮ ਨਾ ਕੀਤਾ ਜਾਵੇ, ਸਾਡਾ ਮਜ਼ਦੂਰਾਂ ਤੇ ਕਿਸਾਨਾਂ ਦਾ ਨੌ ਮਾਸ ਦਾ ਰਿਸ਼ਤਾ ਉਹਨੂੰ ਖਤਮ ਨਾ ਕੀਤਾ ਜਾਵੇ। ਤੇ ਅਸੀਂ ਅੱਜ ਵੀ ਇੱਥੇ ਫਰੀਦਕੋਟ ਦੇ ਵਿੱਚ ਖੜੇ ਆ। ਅਸੀਂ ਐਸਐਸਪੀ ਜਿੰਨੇ ਵੀ ਆਪਣੇ ਹੈਗੇ ਨੇ ਇੱਥੇ ਸੀਨੀਅਰ, ਉਹਨਾਂ ਨੂੰ ਇਹ ਦਰਖਾਸਤ ਦਿੰਨੇ ਆ, ਬੇਨਤੀ ਕਰਦੇ ਵੀ ਸਾਡੇ ਪਿੰਡ ਦਾ ਵੀ ਇਹ ਜਿਹੜਾ ਨਿਕਾਸ ਕੀਤਾ ਜਾਵੇ। ਸਾਡੀ ਸਾਰੀ ਪਿੰਡ ਦੀ ਅੱਜ ਪੰਚਾਇਤ ਖੜੀ ਆ, ਸਾਰੇ ਬੰਦੇ ਸਾਡੇ ਨਾਲ ਆਏ ਆ ਵੀ
ਉਹਨਾਂ ਦੇ ਜਿਹੜੇ ਪਰਚੇ ਕੈਂਸਲ ਕੀਤੇ।
ਹਾਂ, ਤੇ ਜਿਹੜੇ ਸਾਡੇ ਕਿਸਾਨ ਭਰਾਵਾਂ ਤੇ ਜਿਹੜੇ ਸਾਡੇ ਕਿਸਾਨ ਤੇ ਪਰਚੇ ਰੱਦ ਕੀਤਾ, ਉਹਦਾ ਵੀ ਪਰਚਾ ਰੱਦ ਕੀਤਾ ਜਾਵੇ। ਚਲੋ ਮਜ਼ਦੂਰਾਂ ਦੀ ਵੀ ਅਸੀਂ ਮੰਗ ਰੱਖੀ ਸੀ ਵੀ ਉਹਨਾਂ ਦੇ ਪਰਚੇ ਰੱਦ ਹੋਣ। ਚਲੋ ਜਿਹੜੇ ਨਿਰਦੋਸ਼ ਕੁੱਟੇ ਗਏ, ਸਾਨੂੰ ਵੀ ਪਤਾ ਵੀ ਇਹਨਾਂ ਨੇ ਕਿਹਾ ਵੀ ਸਾਡੇ ਨਿਰਦੋਸ਼ ਕੁੱਟੇ ਗਏ ਆ, ਉਹ ਪ੍ਰਸ਼ਾਸਨ ਵੱਲੋਂ ਕੁੱਟੇ ਗਏ ਆ।
ਜਿਹੜੇ ਸਰਪੰਚ ਦੇ ਘਰ ਦਾ ਨੁਕਸਾਨ ਹੋਇਆ, ਉਹ ਵੀ ਪ੍ਰਸ਼ਾਸਨ ਵੱਲੋਂ ਹੀ ਹੋਇਆ, ਕਿਉਂਕਿ ਉਹਨਾਂ ਨੇ ਪ੍ਰਸ਼ਾਸਨ ਦੀਆਂ ਗੱਡੀਆਂ ਭੰਨੀਆਂ। ਦੇਖੋ, ਮੁਲਾਜ਼ਮ ਕਿੰਨੇ ਸੀ, ਮੁਲਾਜ਼ਮਾਂ ਦੇ ਸੱਟਾਂ ਵੱਜੀਆਂ, ਕੁਝ ਲੇਡੀਜ਼ ਸੀ, ਉਹਨਾਂ ਦੇ ਵੀ ਸੱਟਾਂ ਵੱਜੀਆਂ। ਚਲੋ ਮੈਂ ਤਾਂ ਅੱਗੇ ਹਜੇ ਵੀ ਧੰਨਵਾਦ ਕਰਦੀ ਹਾਂ, ਚਾਹੇ ਬੀਜੇਪੀ ਦੇ ਕਹਿਣ ਤੇ, ਚਾਹੇ ਕਿਸੇ ਲੀਡਰ ਦੇ ਕਹਿਣ ਤੇ ਸਾਡੇ ਉਹ ਬੱਚੇ ਛੱਡੇ ਗਏ ਆ, ਉਹਨਾਂ ਦਾ ਫਿਊਚਰ ਨਹੀਂ ਖਰਾਬ ਹੋਇਆ। ਪਰ ਸਾਡੇ ਜਿਹੜੇ ਬਾਈ ਜੀ ਗਮਦੂਰ ਜੀ ਨੇ ਵੀ ਉਹਨਾਂ ਦਾ ਪਰਚਾ ਵੀ ਰੱਦ ਕੀਤਾ ਜਾਵੇ, ਜੋ ਕਿ ਸਾਡੇ ਪਿੰਡ ਦਾ ਏਕਾ ਬਣਿਆ ਰਵੇ, ਸਾਡੇ ਏਕੇ ਨੂੰ ਨਾ ਟੁੱਟਣ ਦਿੱਤਾ ਜਾਵੇ।
ਭੈਣ ਜੀ, ਮੈਂ ਉਸ ਦਿਨ ਵੀਡੀਓਜ਼ ਦੇ ਵਿੱਚ ਦੇਖ ਪਾਈ, ਕਾਫੀ ਨੰਗੇ ਹਥਿਆਰ ਮੁੰਡਿਆਂ ਦੇ ਹੱਥਾਂ ਦੇ ਵਿੱਚ ਸੀਗੇ, ਘਰਾਂ ਦੇ ਉੱਤੇ ਅਟੈਕ ਕੀਤੇ ਗਏ। ਮੈਨੂੰ ਉਸ ਬਜ਼ੁਰਗ ਦਾ ਹੁਣ ਨਾਮ ਨਹੀਂ ਪਤਾ, ਤੁਹਾਡੇ ਪਿੰਡ ਚੋਂ ਇੱਕ ਬਜ਼ੁਰਗ ਦਾ ਭੀੜ ਦੇ ਵੱਲੋਂ ਉਹਦੇ ਘਰ ਦਾ ਬਹੁਤ ਨੁਕਸਾਨ ਕੀਤਾ ਗਿਆ। ਇਹ ਕੌਣ ਸੀ? ਕੀ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਜਾਂ ਭੀੜ ਵੱਲੋਂ ਜਾਂ ਕੁਲਦੀਪ ਸਿੰਘ ਪਾਰਟੀ ਵੱਲੋਂ ਜਾਂ ਗਮਦੂਰ ਸਿੰਘ ਦੀ ਪਾਰਟੀ ਵੱਲੋਂ? ਇਹ ਨੁਕਸਾਨ ਕਿਹਦੇ ਵੱਲੋਂ ਕੀਤਾ ਗਿਆ?
ਜੀ? ਇਹ ਜਿਹੜਾ ਨੁਕਸਾਨ ਆ, ਜਦੋਂ ਦੇਖੋ ਜੀ ਹੱਥੋਂ ਪਾਈ ਹੋ ਗਏ, ਹੱਥੋਂ ਪਾਈ ਹੋਣ ਕਰਕੇ ਜਿਹੜੇ ਸਾਡੇ ਆ ਬਾਈ ਜੀ ਆ, ਇਹ ਵੀ ਗਮਦੂਰ ਫੈਮਿਲੀ ਦੇ ਵਿੱਚੋਂ ਉਹਨਾਂ ਦੇ ਬ੍ਰਦਰ ਨੇ, ਇਹਨਾਂ ਦਾ ਨੁਕਸਾਨ ਇੱਕ ਭੀੜ ਦੇ ਕਾਰਨ ਹੋਇਆ ਵੀ ਜੋ ਕਿ ਆਨਸਰ ਵਿੱਚ ਵੜੇ ਸੀਗੇ, ਸ਼ਰਾਰਤੀ ਅਨਸਰ, ਉਹਨਾਂ ਵੱਲੋਂ ਕੀਤਾ ਗਿਆ। ਇਹ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਵੀ ਸਰਕਾਰ ਉਹਨਾਂ ਦੀ ਵੀ ਭਰਪਾਈ ਕਰੇ, ਤੇ ਜਿਹੜਾ ਹੋਰ ਨੁਕਸਾਨ ਹੋਇਆ, ਚਾਹੇ ਕੁਲਦੀਪ ਦਾ ਹੋਇਆ, ਕਿਸੇ ਦਾ ਹੋਇਆ, ਵੀ ਉਹਨਾਂ ਦੀ ਵੀ ਭਰਪਾਈ ਕਰੇ।
ਇੱਕ ਫਾਇਰਿੰਗ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਹਦੇ ਕਰਕੇ ਹੀ ਇਹ ਪਰਚਾ ਹੋਇਆ ਹਨਾ। ਕੀ ਨੌਬਤ ਆਈ ਕਿ ਉਹ ਜਿਹੜੀ ਗੋਲੀ ਚਲਾਉਣੀ ਪਈ ਜਾਂ ਪਹਿਲ ਕਿਹਦੇ ਵੱਲੋਂ ਕੀਤੀ ਗਈ? ਸਭ ਤੋਂ ਵੱਡਾ ਸਵਾਲ ਇਹ ਨਹੀਂ ਹੁੰਦਾ ਕਿ ਉਹਨਾਂ ਕੋਲ ਡਲੇ ਹੈ ਤੇ ਇੱਧਰ ਰਫਲ ਹੈ, ਜਿਹਦੇ ਕੋਲ ਜੋ ਹੋਊਗਾ ਉਹੀ ਚਲਾਊਗਾ, ਪਰ ਸਵਾਲ ਇਹ ਹੁੰਦਾ ਕਿ ਪਹਿਲ ਕਿਹਦੇ ਵੱਲੋਂ ਕੀਤੀ ਗਈ ਤੇ ਕਿਉਂ ਕੀਤੀ ਗਈ?
ਜੀ? ਇਹ ਦੇਖੋ ਪਹਿਲਗਰੀ ਤੁਸੀਂ ਦੇਖ ਰਹੇ ਹੋਗੇ ਵੀ ਆ ਮੇਰੇ ਪੱਤਰਕਾਰ ਭਰਾ ਨੇ, ਉਹਨਾਂ ਨੇ ਇਹ ਚੀਜ਼ ਤਾਂ ਵਿਖਾਤੀ, ਉਹ ਕਲਿੱਪ ਦਿਖਾ ਰਹੇ ਆ ਵਾਰ-ਵਾਰ ਵੀ ਪਿੰਡ ਗੈਂਗਲੈਂਡ ਬਣਿਆ, ਉਹ ਫਾਇਰਿੰਗ ਦਿਖਾ ਰਹੇ ਆ। ਉਹਨਾਂ ਨੇ ਇਹ ਚੀਜ਼ ਨਹੀਂ ਦੇਖੀ ਵੀ ਤੀਹ ਪ੍ਰਸ਼ਾਸਨ ਦੇ ਬੰਦੇ ਨੇ, ਉਧਰੋਂ ਦੋ ਢਾਈ ਸੌ ਬੰਦਾ ਜਦੋਂ ਪ੍ਰਸ਼ਾਸਨ ਨੂੰ ਹੀ ਧੱਕੀ ਜਾ ਰਿਹਾ, ਤੇ ਉਹਨਾਂ ਨੇ ਆਪਾਂ ਦੇਖੋ ਜੱਟ ਲੋਕ ਅਸਲਾ ਬਣਾਉਣੇ ਆ, ਕਾਹਦੇ ਵਾਸਤੇ ਬਣਾਉਣੇ ਆ? ਆਪਣੀ ਸੇਫਟੀ ਵਾਸਤੇ। ਜੇ ਇਸ ਇਸ ਘਰ ਨੇ, ਕਿਸਾਨ ਨੇ ਫਾਇਰਿੰਗ ਕੀਤੀ ਆ, ਆਪਦੀ ਸੇਫਟੀ ਲਈ ਕੀਤੀ ਹੈ, ਕੋਈ ਇਹਨਾਂ ਦਾ ਰੰਜਿਸ਼ ਨਹੀਂ ਸੀ। ਹਾਂ, ਇਹਨਾਂ ਦੀ ਕੋਈ ਰੰਜਿਸ਼ ਨਹੀਂ ਸੀ ਵੀ ਜੇ ਇਹਨਾਂ ਦੀ ਰੰਜਿਸ਼ ਹੁੰਦੀ ਫਿਰ ਤੁਸੀਂ, ਹਾਂਜੀ, ਜੋ ਇਹਨਾਂ ਨੇ ਹਵਾਈ ਫਾਇਰ ਕੀਤੇ ਆ, ਉਹਦੇ ਵਿੱਚ ਜੇ ਕੋਈ ਕਿਸੇ ਤੇ ਗੋਲੀ ਲੱਗੀ ਆ ਤਾਂ ਇਹਨਾਂ ਤੇ ਪਰਚਾ ਪਾ ਦੇਣ। ਜੇ ਕੋਈ ਫੱਟੜ ਹੋਇਆ, ਚਾਹੇ ਕੋਈ ਮੁਲਾਜ਼ਮ, ਚਾਹੇ ਕੋਈ ਮਜ਼ਦੂਰ, ਤਾਂ ਅਸੀਂ ਖੁਦ ਕਵਾਂਗੇ ਪਿੰਡ ਵਾਲੇ ਭਈ ਇਹਨਾਂ ਤੇ ਦਰਖਾਸਤ ਦੇ ਕੇ ਇਹਨਾਂ ਤੇ ਜਿੰਨੀ ਧਾਰਾ ਲੱਗਦੀ ਲਾਈ ਜਾਵੇ।
ਜੀ। ਤਾਂ ਬਿਲਕੁਲ ਕਿਤੇ ਨਾ ਕਿਤੇ ਜੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਫਿਰ ਦੋਨਾਂ ਤਰ੍ਹਾਂ ਤੇ ਹੀ ਹੋਣੀ ਚਾਹੀਦੀ ਹੈ।
ਹਾਂਜੀ,
ਨੁਕਸਾਨ ਫਿਰ ਦੋਨਾਂ ਤਰ੍ਹਾਂ ਨਹੀਂ ਇੱਕ ਦੂਜੇ ਦਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਾਂਚ ਹੈ ਜਿਹੜੀ, ਇਨਵੈਸਟੀਗੇਸ਼ਨ ਹੈ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਅੱਜ ਜਿਹੜਾ ਇਕੱਠ ਹੈ
ਉਹਨਾਂ ਨੇ ਕਿ ਉਹ ਚੱਲ ਕੇ ਗਏ, ਚੱਲ ਕੇ ਗਏ ਉਹ।
ਜੀ,
ਪਹਿਲਾਂ ਚੱਲ ਵੇਖੋ ਕਿਹਦੀ ਗਈ ਅਗਲੇ ਦੇ ਬਾਅਦ ਚ, ਅਗਲੇ ਦਾ ਜਵਾਕ ਚੱਕ ਲੈ, ਬੰਦਾ ਮਾਰਦੇ ਕੋਈ, ਉਹਦਾ ਜ਼ਿੰਮੇਦਾਰ ਹੈਗਾ ਕੋਈ? ਫੇਰ ਇੱਕ ਇੱਕ ਬੱਚਾ ਉਹ ਚੱਲ ਕੇ ਗਏ ਕਿ ਇਹ ਚੱਲ ਕੇ ਗਏ, ਉਹ ਦੱਸੋ ਮੈਨੂੰ।
ਇਹ ਇਹ ਕਹਿੰਦੇ
ਗੱਲ ਤਾਂ ਸੋਚਦਾ ਕੋਈ ਨਹੀਂ ਵੀ ਉਹ ਚੱਲ ਕੇ ਗਲੀਆਂ ਗਲੀਆਂ ਨਾਲੀਆਂ ਦਾ ਫੈਲੇ ਬਹਿ ਕੇ ਵੀ ਹੋ ਜਾਂਦੇ। ਉਹ ਉਹ ਅੱਜ ਕੱਲ੍ਹ ਪ੍ਰੈਸ਼ਰ ਪਾਉਂਦੀਆਂ ਸਰਕਾਰਾਂ, ਚੱਲ ਕੇ ਗਏ ਆ, ਕਾਰਵਾਈ ਉਹਨਾਂ ਦੀ ਪਹਿਲਾਂ ਚਾਹੀਦੀ ਆ।
ਕੁਲਦੀਪ ਸਿੰਘ ਆਪਣੇ ਨਾਲ ਕੁਝ ਬੰਦੇ ਲੈ ਕੇ ਗਮਦੂਰ ਸਿੰਘ ਦੇ ਘਰ ਗਿਆ ਸੀ ਜੀ।
ਮੈਂ ਤਾਂ ਪੁੱਤ ਰਿਸ਼ਤੇਦਾਰ ਹਾਂ, ਸਾਡੇ ਪਿੰਡ ਦੀ ਲੜਕੀ ਹੈ, ਅਸੀਂ ਤਾਂ ਪੰਚਾਇਤੀ ਮੈਂ ਮੈਂਬਰ ਹਾਂ ਉਹਦੇ ਕਰਨ ਦਾ, ਪੰਦਰਾਂ ਸਾਲ ਹੋ ਗਏ ਮੈਨੂੰ।
ਅੱਛਾ ਜੀ, ਜੀ ਜੀ,
ਅੱਜ ਤਾਂ ਨਾ ਵੀ ਜੋ ਚੱਲ ਕੇ ਗਏ ਕਿਉਂ ਕਿਉਂ ਗਏ?
ਬਿਲਕੁਲ ਜੀ, ਕਿਸੇ ਦੇ ਘਰ ਦੇ ਉੱਤੇ ਅਟੈਕ ਕਰਨਾ ਬਿਲਕੁਲ ਗਲਤ ਆ
ਅਗਲਾ ਦਾ ਫਾਇਰ ਕਰਤਾ ਤੇ ਕੱਲ ਨੂੰ ਅਗਲੇ ਨੂੰ ਮਾਰ ਲਓ, ਇਹ ਰੱਖ ਕੇ ਕਰਨੀਆਂ ਕੀ ਹੈ? ਸਾਡੇ ਕੋਲੇ ਵੀ ਹੈ। ਜੁਆਰੇ ਵਾਲੇ ਐਵੇਂ ਮਰੇ ਸੀ, ਉਹ ਗਲੀ ਦਾ ਰੌਲਾ ਉੱਥੇ ਸੀ, ਉਹ ਜਦੋਂ ਖਦੇੜੀ ਗਿਆ ਲਿਆ ਕੱਢੀਏ ਮਾਰ ਮਾਰ ਅੱਕੇ ਨੇ ਮਾਰੀ, ਫਿਰ ਉਹਨੇ ਤਾਂ ਸਿੱਧੀ ਮਾਰੀ।
ਜੀ। ਉਕਸਾਇਆ ਗਿਆ, ਕਹਿਣ ਤੋਂ ਭਾਵ ਉਕਸਾਇਆ ਜਾਂਦਾ ਪਹਿਲਾਂ
ਜਾਂ ਬੰਦੇ ਨੂੰ ਆਪ ਗਰਮ ਕਰਦੇ ਨਾ ਸਾਡੇ ਨੌ ਮਾਤਾ ਰਿਸ਼ਤਾ ਪਹਿਲਾਂ ਚੱਲਦੇ ਰਹੇ ਜਿਹੜੇ ਪੁਰਾਣੇ ਬੰਦੇ, ਅਸੀਂ ਇੱਕ ਦੂਜੇ ਜਿਹੜੇ ਗਰੀਬ ਰਿਸ਼ਤੇਦਾਰ ਵਿਆਹ ਕਰਦੇ ਨੇ ਸਾਤੋਂ ਮਦਦ ਲੈ ਕੇ ਕਰਦੇ, ਸੀਰੀ ਲੱਗਦੇ ਦਿਹਾੜੀ।
ਜੀ।
ਹੁਣ ਨਾ ਕਿਤੇ ਦਿਹਾੜੀ ਜਾਂਦਾ ਨਾ ਕੋਈ ਊਂ ਜਾਂਦਾ, ਮਦਦ ਅਸੀਂ ਫੇਰ ਵੀ ਦਿੰਦੇ। ਇਹ ਤਾਂ ਸੋਚਦੇ ਨੇ ਵੀ ਇਹਨਾਂ ਸਿਰੇ ਕਰੀ ਜਾਂਦੇ ਸਰਕਾਰਾਂ ਵੋਟਾਂ ਦੇ ਮਾਰੇ। ਸਾਡੇ ਇੱਕ ਇੱਕ ਬੱਚਾ ਇਹਨਾਂ ਦੇ ਦਸ ਦਸ ਇਹਨਾਂ ਵੋਟਾਂ ਲੈਣੀਆਂ, ਇਹਨਾਂ ਕੋਈ ਮਰੇ ਜੀਵੇ।
ਉਹਨਾਂ ਨੇ ਇਹ ਵੀ ਇਲਜ਼ਾਮ ਲਾਏ ਵੀ ਸਾਡੇ ਕੋਲ ਸਰਪੰਚੀ ਹੈ ਤੇ ਜਰਦੇ ਨਹੀਂ ਸਰਪੰਚ।
ਹਾਂ, ਸਰਪੰਚੀ ਦਾ ਕਿਉਂ ਨਹੀਂ? ਸਰਪੰਚੀ ਦਾ ਸਾਡੇ ਵੀ ਆ ਬਣਿਆ ਉਲਟ ਵਾਲਾ, ਧੱਕੇ ਨਾਲ ਮਨਾਈ ਬੱਤੀ ਲੱਖ ਰੁਪਈਆ ਲੈ ਬਣਿਆ ਉਹ। ਅਸੀਂ ਨੇ ਕਰੇ ਪੰਜ ਸਾਲ ਚੰਗੇ ਕੰਮ ਕਰੇ।
ਨਹੀਂ, ਸਰਪੰਚੀ ਖੋਹਣ ਦੀ ਕਿਸੇ ਨੇ ਕੋਸ਼ਿਸ਼ ਕੀਤੀ?
ਨਾ ਨਾ ਕੋਈ ਨਹੀਂ, ਇਹ ਤਾਂ ਐਵੇਂ ਇਹ ਬਹਾਨੇ ਹੁੰਦੇ ਪੁੱਤ, ਬਹਾਨੇ ਹੁੰਦੇ।
ਬਾਨੇ ਹੁੰਦੇ
ਹਾਂ, ਰਾਜਨੀਤੀ ਹੈ। ਸਹੀ ਮੈਨੇ ਉਹਨਾਂ ਦੀ ਕਾਰਵਾਈ ਪਹਿਲਾਂ ਚਾਹੀਦੀ ਸੀ। ਸਾਡੇ ਬੰਦਿਆਂ ਨਾਲ ਤਾਂ ਹੁੰਦਾ ਧੱਕਾ, ਐਦਾਂ ਮਰਨੋਂ ਮਰ ਰਿਹਾ, ਐਸੇ ਨਹੀਂ ਹੋਣ ਦੇਣਾ। ਹਾਂ ਹਾਂ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਇੱਧਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨ।
ਉਹ ਕਹਿੰਦੇ ਵੀ ਮਤਲਬ ਪੁਲਿਸ ਨੇ ਸਾਨੂੰ ਕੁੱਟਿਆ, Lady Police ਦੀਆਂ ਗੁੱਤਾਂ ਘੜੀਸੀਆਂ ਫੜ ਕੇ ਉਹਨਾਂ ਨੇ। ਇੱਕ ਕਾਂਸਟੇਬਲ ਬਹੁਤ ਜ਼ਿਆਦਾ ਜ਼ਖਮੀ, ਉਹਦੀ ਗੱਡੀ ਭੰਨਤੀ, ਦੇਖੀ ਹੈ ਨਾ ਤੁਸੀਂ? ਇੱਟਾਂ ਰੋੜੇ ਮਤਲਬ ਜਿਵੇਂ ਸੜਕ ਤੇ ਬੱਜਰੀ ਪਾਈ ਹੁੰਦੀ ਐਂ ਖਿਲਾਰੇ ਪਏ ਆ। ਦੇਖੋ ਸੱਤਰ ਅੱਸੀ ਬੰਦੇ ਮਤਲਬ ਗਮਦੂਰ ਦੇ ਘਰ ਨੂੰ ਜਾਂ ਹਰਵਿੰਦਰ ਦੇ ਘਰ ਨੂੰ ਉਹਨਾਂ ਨੇ ਹਮਲਾ ਕਰਤਾ। ਜੇ ਮੈਂ ਕਹਿੰਦਾ ਚਲੋ ਠੀਕ ਹੈ ਵੀ ਫਾਇਰਿੰਗ ਨਹੀਂ ਕਰਨੀ ਚਾਹੀਦੀ, ਮੈਂ ਵੀ ਇਸ ਗੱਲ ਦੇ ਹੱਕ 'ਚ ਨਹੀਂ, ਤੇ ਉਹਨੇ ਜਵਾਕ ਮਾਰ ਦੇਣੇ, ਬੱਚੇ ਮਾਰ ਦੇਣੇ ਸੀ ਉਹਨਾਂ ਨੇ, ਕਿਉਂਕਿ ਉਹਨਾਂ ਕੋਲੇ ਜਿਹੜੀਆਂ ਮਤਲਬ ਪਾਈਪ ਦੇ ਵਿੱਚ ਨਾ ਜਿਹੜੀ ਮੋਟਰਸਾਈਕਲ ਦੀ ਗਲਾਰੀ ਹੁੰਦੀ ਆ, ਉਹ ਉਹਨਾਂ ਨੇ ਬਾਹਰ ਉਹਨਾਂ ਨੇ ਵੱਢ ਤੇ ਬਾਹਰ ਇਹਨਾਂ ਦੇ ਦੇਖੋ, ਆਹ ਦੇਖੋ, ਆਹ ਦੇਖੋ,
ਵੇਖ ਕੇ ਆਏ ਆ ਜੀ, ਵੇਖ
ਹਾਂਜੀ, ਮੈਂ ਤਸਵੀਰਾਂ ਉਸ ਦਿਨ
ਇਹਨਾਂ ਦਾ
ਕੇ ਹੀ ਆਏ ਆ ਤੁਸੀਂ।
ਦਿਖਾਈਆਂ ਨੇ ਸਾਡੇ ਚੈਨਲ ਤੇ।
ਹਾਂਜੀ,
ਬਿਲਕੁਲ ਜੀ,
ਇਹਨਾਂ ਇਹਨਾਂ ਦੇ ਇਹਨਾਂ ਦੇ ਇੱਕ ਲੇਡੀ ਦੇ ਇੱਥੇ ਇੱਥੇ ਰੋੜਾ ਮਾਰਿਆ, ਉਹਦੀ ਪਸਲੀ ਭੰਨਤੀ।
ਆਪਾਂ ਤਾਂ ਇਹੀ ਕਿਹਾ ਵੀ ਚਲੋ ਦੋਨਾਂ ਧਿਰਾਂ ਦਾ ਰਾਜੀਨਾਮਾ ਹੋ ਜੇ ਵੀ ਅਸੀਂ ਇੱਕ
ਇਹ ਉਹਨਾਂ ਦੇ ਬੱਚੇ ਕੰਧ ਟੱਪ ਕੇ ਪਿੱਛੋਂ ਦੀ ਦੌੜੇ। ਦੱਸੋ ਇੱਥੇ ਬੰਦਾ ਕਰੂਗਾ ਕੀ?
ਤੀਜੇ ਘਰੇ ਗਏ। ਹਾਂਜੀ, ਕਰਦੇ ਆ ਬਿਲਕੁਲ, ਭਾਈਚਾਰਾ ਹੁੰਦਾ ਹੈ, ਭਰਾ ਹੀ ਹੁੰਦਾ ਇੱਕ ਸੀਰੀ ਦੇ, ਇੱਕ ਜੱਟ ਭਰਾ ਹੀ ਹੁੰਦੇ ਆ ਇੱਕ ਦੂਜੇ ਦੇ ਦੁੱਖ ਸੁੱਖ ਦੇ।
ਹਾਂ ਨਹੀਂ ਕਿ ਇਹ ਬਾਈ ਜੀ ਇਹਦੀ ਸਰਪੰਚੀ ਵੇਲੇ ਵੀ ਮਦਦ ਕੀਤੀ ਆ ਹਰੇਕ ਪੱਖ ਤੋਂ। ਹੁਣ ਵਾਲੀਆਂ ਗੱਲਾਂ ਮੈਂ ਤੁਹਾਨੂੰ ਕੀ ਦੱਸਾਂ, ਪਰ ਉਹਨਾਂ ਨੂੰ ਫਲ ਕੀ ਮਿਲਿਆ? ਪਹਿਲਾਂ ਤਾਂ ਮੈਨੂੰ ਉਹ ਦੱਸੋ ਵੀ ਗੁੰਡਾ ਕੌਣ ਹੁੰਦਾ? ਗੁੰਡਾ ਹੁੰਦਾ ਜਿਹੜਾ ਦਸ ਚ ਲਿਖਿਆ ਜਾਵੇ। ਇਹ ਜਿਹੜਾ ਕਿਹੜਾ ਉੱਠ ਕੇ ਮਾਈਕ ਫੜ ਕੇ ਗੁਰਨਾ, ਅਸੀਂ ਡੈਫਾਮੇਸ਼ਨ ਦਾ ਕੇਸ ਪਾਵਾਂਗੇ ਬਾਈਟ ਵੇਖ ਵੇਖ ਕੇ, ਕਹਿ ਲੈਣ ਜਿੰਨਾ ਮਰਜ਼ੀ ਗੁੰਡਾ ਕਹਿੰਦੇ ਹੁਣ। ਮੈਂ ਕਹਿੰਦਾ ਕਹੋ ਹੋਰ ਹੋਰ ਦਸ ਜਾਣੇ ਕਹੋ ਡੈਫਾਮੇਸ਼ਨ ਦਾ ਕੇਸ ਮੈਂ ਪਾਉਂਗਾ, ਮੇਰੀ ਫੋਟੋ ਲਾ ਲੈਣ। ਉਹ ਗੁੰਡਾ ਹਰਵਿੰਦਰ ਗੁੰਡਾ, ਉਹ ਦਸ ਚ ਲਿਖਿਆ ਕਿਤੇ ਕੋਈ ਉਹਦਾ ਪਰਚਾ ਦਰਜ ਹੈ? ਚੋਰੀ ਦਾ, ਡਕੈਂਤੀ ਦਾ, ਬਲਾਤਕਾਰ ਦਾ ਕਿਹੜਾ ਪਰਚਾ ਦਰਜ ਹੈ ਜੇ ਬੰਦੇ ਨੇ ਕਮਾਈ ਕਰਕੇ ਆਪਦਾ ਕੋਈ ਸ਼ੈਲਰ ਲਾ ਲਿਆ, ਆਪਦੀ ਮਿਹਨਤ ਕਰ ਲਈ, ਤੇ ਇਹ ਰਜਵਾੜੇ ਬਣ ਗਏ। ਇਹ ਤਾਂ ਸੁਖਬੀਰ ਬਾਦਲ ਨੂੰ ਵੀ ਰਜਵਾੜਾ ਕਹਿੰਦੇ ਆ। ਉਹ ਜੋ ਸੁਖਬੀਰ ਬਾਦਲ ਨੇ ਇਹਨਾਂ ਦੀ ਜ਼ਮੀਨ ਨੱਪੀ ਆ, ਦੱਸੋ। ਹਾਂ,
ਨਹੀਂ ਬਾਪੂ ਜੀ, ਸਵਾਲ ਫਿਰ ਉੱਥੇ ਹੀ ਆ ਜਾਂਦਾ ਵੀ ਤੁਸੀਂ ਉਸ ਉਸ ਦਿਨ ਤੋਂ ਮੀਡੀਆ ਨੂੰ ਬਾਈਟ ਕਿਉਂ ਨਹੀਂ ਦਿੱਤੀ? ਤੁਸੀਂ ਦੱਸਿਆ ਕਿਉਂ ਨਹੀਂ ਕਿ ਇੰਨੇ ਬੰਦੇ ਪਹਿਲਾਂ ਸਾਡੇ ਵੱਲ ਆਏ ਸੀ?
ਉਹ ਅਸੀਂ ਬੀਬਾ ਅਸੀਂ ਮਤਲਬ ਅਸੀਂ ਨਹੀਂ ਚਾਹੁੰਦੇ ਸੀ ਵੀ ਗੱਲ ਇੱਥੋਂ ਤੱਕ ਵਧੇ। ਅਸੀਂ ਨਹੀਂ ਇਹ ਮਤਲਬ ਜਿਹੜੀ ਗੱਲ ਪਹਿਲਾਂ ਤਾਂ ਵੇਖੋ ਹਮਲਾ ਉਹਨਾਂ ਨੇ ਕੀਤਾ, ਉਹਦੇ ਵਿੱਚ ਵੀ ਸਾਨੂੰ ਪਾਰਟੀ ਬਣਾ ਕੇ ਵੀ ਇਹਨਾਂ ਨੇ ਕੀਤਾ, ਨੰਬਰ ਇੱਕ। ਨੰਬਰ ਦੋ ਤੇ ਮੈਂ ਕਸਮ ਖਾ ਕੇ ਕਹਿਣਾ ਵੀ ਜੇ ਜਾਤੀਵਾਦ ਦਾ ਕਿਸੇ ਨੇ ਕੋਈ ਹੋਵੇ, ਸਾਡੇ ਮਨ ਦੇ ਵਿੱਚ ਇਹ ਗੱਲ ਬਿਲਕੁਲ ਹੀ ਨਹੀਂ। ਅਸੀਂ ਨਹੀਂ ਇਹ ਇਹਦਾ ਸਾਨੂੰ ਵੀ ਪਤਾ ਵੀ ਇਹਦਾ ਕੀ ਮਤਲਬ ਰਿਜ਼ਲਟ ਨਿਕਲਦਾ ਜਾਤੀਵਾਦ ਕਹਿਣ ਦਾ। ਉਹਨਾਂ ਨੇ ਇਹ ਇਹ ਬਣਾਇਆ।
ਉਹ ਕਹਿੰਦੇ ਕਿ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਰਲਾਉਂਦੇ ਸੀ।
ਉਹ ਬੀਬਾ ਮੇਰੀ ਗੱਲ ਸੁਣ, ਜਿਹੜਾ ਉੱਥੇ ਵਾਟਰ ਵਰਕਸ ਆ ਨਾ, ਤੁਸੀਂ ਮੇਰੇ ਨਾਲ ਚੱਲੋ, ਮੈਂ ਗੱਡੀ ਕੱਢਦਾ ਬਾਹਰ, ਚਲੋ ਮੇਰੇ ਨਾਲ ਬੈਠੋ।
ਇਹ
ਉਹਨੂੰ ਪੰਦਰਾਂ ਵੀਹ ਸਾਲ ਹੋ ਗਏ ਬੰਦ ਹੋਏ ਨੂੰ, ਕੋਈ ਉੱਥੇ ਵਾਟਰ ਵਰਕਸ ਦਾ ਪਾਣੀ ਨਹੀਂ, ਕੁਛ ਨਹੀਂ। ਘਰਾਂ ਦੀ ਛੋਟੀ ਜਿਹੀ ਗੱਲ ਦਾ ਉਹਨੇ ਉਹਨੇ ਇੱਕ ਈਗੋ ਬਣਾ ਲਈ। ਐਸ ਐਚ ਓ ਤੁਹਾਡੇ ਸਾਹਮਣੇ ਉਹਦੇ ਵਿੱਚ ਕਹਿ ਰਿਹਾ ਵੀ ਤੁਸੀਂ ਵੀ ਧਰਨਾ ਚੱਕ ਲਓ ਜਾਂ ਮੇਰੇ ਨਾਲ ਗੱਲ ਕਰ ਲਓ। ਉਹ ਕਹਿੰਦੇ ਤੂੰ ਇੱਥੇ ਸਾਨੂੰ ਲਿਖ ਕੇ ਦੇ। ਦੱਸੋ ਵੀ ਜੇ ਐ ਐਸ ਐਚ ਓ ਲਿਖ ਕੇ ਦੇਣ ਲੱਗ ਪਿਆ ਤਾਂ ਫਿਰ ਤਾਂ ਬਸ ਥਾਣੇ ਬੰਦ ਹੋ ਗਏ।
ਕੀ ਕੀ ਲੱਗਦਾ ਕਿ ਜਿਹੜੀ ਕਾਰਵਾਈ ਹੋਈ ਹੈ, ਤੁਹਾਡੇ ਤੇ ਹੋਈ ਹੈ, ਇਹ ਪ੍ਰਸ਼ਾਸਨ ਦੇ ਉੱਤੇ ਜਥੇਬੰਦੀਆਂ ਦੇ ਦਬਾਅ ਕਰਕੇ ਹੋਈ ਹੈ?
ਇਹ ਨਹੀਂ ਮਤਲਬ ਹੈ, ਇਹ ਪਾਰਟੀ ਜਥੇਬੰਦੀਆਂ ਤਾਂ ਬਾਅਦ ਚ ਆਈਆਂ, ਜਿਹੜੀਆਂ ਪਾਰਟੀ ਨੇ ਫਿਰਕੂ ਰੰਗਤ ਦਿੱਤੀ ਹੈ ਨਾ, ਉਹ ਤੁਹਾਨੂੰ ਵੀ ਪਤਾ ਕਿਹੜੀ ਪਾਰਟੀ ਹੈ, ਮੈਨੂੰ ਵੀ ਪਤਾ, ਉੱਥੋਂ ਚੱਲਿਆ ਕੰਮ ਇਹ।
ਅੱਛਾ, ਇਹ ਇਹ ਉਸ ਦਿਨ ਜਿੱਦਣ ਸੱਤਰ ਅੱਸੀ ਬੰਦੇ ਲੈ ਕੇ ਆਏ ਆ, ਕੈਮਰਾ ਲਿਆ ਕੇ ਦਿਖਾਉਣਾ ਕੀ ਚਾਹੁੰਦੇ ਸੀ?
ਹਾਂ,
ਕਿਸ ਤਰ੍ਹਾਂ ਦੀਆਂ ਵੀਡੀਓ ਬਣਾ ਰਹੇ ਸੀ?
ਇਹ ਦਿਖਾਉਣਾ ਇਹ ਮਤਲਬ ਗੱਲ ਇਹ ਸੀ ਨਾ ਮੈਂ ਬੀਬਾ, ਮਤਲਬ ਉੱਥੇ ਜਿਹੜੀ ਜੋ ਉਹ ਕੁਲਦੀਪ ਸਿੰਘ ਜਿਹੜੀ ਕੋਈ ਦਰਖਾਸਤ ਦੇ ਕੇ ਆਇਆ ਥਾਣੇ ਦੇ ਵਿੱਚ, ਉਹ ਐਸ ਐਚ ਓ ਤੁਹਾਨੂੰ ਪਤਾ ਖੁਦ ਕਹਿ ਰਿਹਾ ਵੀ ਭਾਈ ਆ ਕੇ ਤੂੰ ਮੇਰੇ ਨਾਲ ਗੱਲ ਕਰ। ਇਹ ਥਾਣੇ ਜਾਣ ਦੀ ਬਜਾਏ ਉੱਥੇ ਮੀਡੀਆ ਨੂੰ ਵਿਖਾਉਣਾ ਚਾਹੁੰਦਾ ਸੀਗਾ ਵੀ ਮੇਰੇ ਮਗਰ ਇੰਨੇ ਬੰਦੇ ਆ, ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ, ਮੈਂ ਸੜਕ ਰੋਕ ਸਕਦਾ। ਹੁਣ ਦੇਖੋ, ਚਲ ਮੰਨ ਲਾ ਵੀ ਚੱਲ ਵੀ ਮੈਂ ਕਹਿੰਦਾ ਵੀ ਆਪਾਂ ਇਹ ਗੱਲ ਮੰਨ ਲੈਂਦੇ ਵੀ ਨਾਲੀ ਕਿਸੇ ਨੇ ਕਿਹਨੇ, ਮੈਨੂੰ ਨਹੀਂ ਪਤਾ ਵੀ ਕਿਹਨੇ ਬੰਦ ਕਰਤੀ, ਤੇ ਇਹ ਥੋੜ੍ਹਾ ਵੀ ਆਪਾਂ ਮਤਲਬ ਹਾਈਵੇ ਬੰਦ ਕਰ ਦਾਂਗੇ। ਉੱਥੇ ਕੋਈ ਮਰੀਜ਼ ਆ ਰਿਹਾ ਬਠਿੰਡੇ ਨੂੰ, ਉਹ ਉੱਥੇ ਬਿਮਾਰ, ਕੋਈ ਲੜਕੀ ਨੇ ਪੇਪਰ ਦੇਣ ਜਾਣਾ, ਕਿਸੇ ਨੇ ਡਿਊਟੀ ਜਾਣਾ, ਤੇ ਫਿਰ ਉਹਨਾਂ ਦਾ ਕੀ ਕਸੂਰ ਆ ਦੱਸੋ? ਫਿਰ ਇਹ ਤਾਂ ਮਤਲਬ ਡਿਕਟੇਟਰਸ਼ਿਪ ਹੀ ਹੋ ਗਈ ਇਹਨਾਂ ਦੇ ਹੱਥ 'ਚ। ਯੂਨਿਟੀ ਡਿਕਟੇਟਰਸ਼ਿਪ, ਇਹਨਾਂ ਦੀ ਯੂਨਿਟੀ ਹੈ ਤੇ ਡਿਕਟੇਟਰਸ਼ਿਪ ਹੈ।
ਕੀ ਲੱਗਦਾ ਕਿ ਐਸੀ ਕਾਰਡ ਖੇਡਣ ਦੀ ਕੋਸ਼ਿਸ਼ ਕੀਤੀ ਆ?
ਹੁਣ ਉਹ ਬੇਟਾ ਮੈਂ ਤੁਹਾਨੂੰ ਦੱਸ ਤਾਂ ਚੁੱਕਿਆ ਵੀ ਇਹਨਾਂ ਨੇ ਨਾ ਇੱਕ ਪਾਰਟੀ ਆ, ਉਹਦਾ ਮੈਂ ਨਾਂ ਨਹੀਂ ਲੈਣਾ, ਉਹਨਾਂ ਨੇ ਬਹੁਤ ਤਗੜਾ ਕਾਰਡ ਖੇਡਿਆ ਤੇ ਉਹਨਾਂ ਦਾ ਕਾਮਯਾਬ ਹੀ ਰਿਹਾ ਬਸ।
ਅ, ਦੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਕਾਫੀ ਚਰਚਾ ਦੇ ਵਿੱਚ ਹੈ chandbhan ਦਾ ਜੋ ਮਸਲਾ, ਬੜੀ ਮੰਦਭਾਗੀ ਘਟਨਾ ਜੋ ਪਿੰਡ ਦੇ ਵਿੱਚ ਵਾਪਰੀ ਹੈ, ਉਹ ਮਸਲਾ ਸੀ। ਸੋ ਅਸੀਂ ਕੁਝ ਦਿਨ ਪਹਿਲਾਂ ਵੀ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਕਿ ਜੋ ਵੀ ਅਸੀਂ ਇਹ ਰਾਜੀਨਾਮਾ ਐਸਕੇਐਮ ਵੱਲੋਂ ਸਾਡਾ ਮਨਸ਼ਾ ਹੈਗੀ ਆ, ਹਮੇਸ਼ਾ ਐਸਕੇਐਮ ਇਹੀ ਰੋਲ ਅਦਾ ਕਰਦਾ ਹੈ ਕਿ ਜਦੋਂ ਤਰ੍ਹਾਂ ਦਾ ਆਪਸੀ ਵਿੱਚ ਫਰਕ ਹੈ ਔਰ ਨਾਲ ਹੀ ਇੱਥੇ ਮਸਲਾ ਬੜਾ ਗੰਭੀਰ।
ਬਣਨ ਪਾਸੇ ਜਾ ਰਿਹਾ ਸੀ, ਕਿਉਂ ਸਾਡੇ ਅਸੀਂ ਹਮੇਸ਼ਾ ਹੀ ਇਕੱਠੇ ਰਹਿੰਦੇ ਹਾਂ, ਗਰੀਬ ਔਰ ਮਜ਼ਦੂਰ ਅਸੀਂ ਹਮੇਸ਼ਾ ਜੁਗਾਂ ਜੁਗਾਂ ਤੋਂ ਸਾਡੇ ਦਾਦਾ ਪੜਦਾਦਾ ਔਰ ਹੁਣ ਅੱਗੇ ਵੀ ਅਸੀਂ ਇਕੱਠੇ ਰਹਿਣਾ ਹੈਗਾ। ਸੋ ਕੁਝ ਸ਼ਰਾਰਤੀ ਲੋਕ ਜੋ ਹੈ ਇਹਦੇ ਵਿੱਚ ਪਾੜਾ ਪਾਉਣ ਦਾ, ਜਾਤੀਵਾਦ ਦਾ ਜੋ ਮਸਲਾ ਫੈਲਾਉਣ ਦੀ ਗੱਲ ਕਰ ਰਹੇ ਸੀਗੇ, ਸਾਨੂੰ ਉਹ ਚੰਗਾ ਨਾ ਲੱਗਾ ਔਰ ਅਸੀਂ ਐਸਐਸਪੀ ਸਾਹਿਬ ਨੂੰ ਇਸ ਮਸਲੇ ਤੇ ਮਿਲੇ। ਅਸੀਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਅਸੀਂ ਰਾਜੀਨਾਮਾ ਕਰਾਉਣਾ ਚਾਹੁੰਦੇ ਹਾਂ। ਐਸਐਸਪੀ ਸਾਹਿਬ ਨੇ ਕਿਹਾ ਕਰਾਓ। ਅਸੀਂ ਕਿਹਾ ਤੁਹਾਡਾ ਸਾਥ ਚਾਹੀਦਾ, ਜਿਹੜੇ ਲੋਕ ਅੰਦਰ ਬਹੁਤ ਸਾਰੇ ਲੋਕ ਫੜੇ ਹੋਏ ਆ, ਜਿਹੜੇ ਉਹ ਜਿਨ੍ਹਾਂ ਨੂੰ ਤੁਸੀਂ ਪਰਚੇ ਦਰਜ ਕੀਤੇ ਹੈ, ਉਹਨਾਂ ਨੂੰ ਰਿਹਾ ਕਰੋਗੇ ਤਾਂ ਅਸੀਂ ਦੋਹਾਂ ਨੂੰ ਬਿਠਾ ਕੇ ਫਿਰ ਹੀ ਤੁਹਾਡਾ ਰਾਜੀਨਾਮਾ ਕਰਵਾਵਾਂਗੇ। ਇਹਨਾਂ ਦਾ ਐਵੇਂ ਕਿਵੇਂ ਹੋ ਸਕਦਾ ਜੇ ਉਹ ਅੰਦਰ ਬੈਠੇ ਹੈ, ਅਸੀਂ ਕਿਹਦੇ ਨਾਲ ਗੱਲ ਤੋਰ ਗਏ, ਅਸੀਂ ਰਾਜੀਨਾਮਾ ਕਿਵੇਂ ਕਰਵਾਈਏ ਇਸ ਗੱਲ ਦਾ? ਸੋ ਉਹਨੇ ਕਿਹਾ ਵੀ ਉਡੀਕ ਕਰੋ ਉਹਨਾਂ ਨੇ ਐਸਐਸਪੀ ਨੂੰ। ਤਾਂ ਸ਼ਾਮ ਤੱਕ ਕੀ ਹੋਇਆ, ਵਧੀਆ ਕੀਤਾ ਜੋ ਸਾਡੀ ਉਸ ਗੱਲ ਤੇ ਗੌਰ ਹੋਈ ਜਾਂ ਕਿਵੇਂ ਹੋਇਆ, ਉਹ ਬੰਦਿਆਂ ਨੂੰ ਛੱਡ ਦਿੱਤਾ ਗਿਆ। ਅਸੀਂ ਉਸ ਗੱਲ ਨੂੰ ਪ੍ਰਸ਼ੰਸਾ ਕਰਦੇ ਹਾਂ ਪ੍ਰਸ਼ਾਸਨ ਦੀ ਵੀ। ਅਸੀਂ ਇਹ ਗੱਲ ਮੰਗ ਵੀ ਕੀਤੀ ਸੀ, ਕਿਉਂਕਿ ਸਾਡੀ ਇਹ ਮੰਗ ਦੇ ਵਿੱਚ ਪਹਿਲੀ ਮੰਗ ਇਹੀ ਸੀ, ਉਦੋਂ ਦੂਜੀ ਧਿਰ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਸੀ। ਅਸੀਂ ਸਪੈਸ਼ਲ ਇਹਨਾਂ ਵਾਸਤੇ ਇਹ ਮੰਗ ਕੀਤੀ ਸੀ ਇਸ ਧਿਰ ਵਾਸਤੇ ਕਿ ਇਹਨਾਂ ਦਾ ਪਰਚਾ ਜੋ ਰੱਦ ਹੋਵੇ, ਇਹਨਾਂ ਨੂੰ ਛੱਡਿਆ ਜਾਵੇ, ਅਸੀਂ ਬਹਿ ਬਿਠਾ ਕੇ ਪਿੰਡ ਦੇ ਵਿੱਚ ਇਹਨਾਂ ਦਾ ਰਾਜੀਨਾਮਾ, ਇਕੱਠੇ ਰਹਿਣਾ ਭਰੱਪਾ ਹੈਗਾ ਤਾਂ ਇਹਨੂੰ ਇਕੱਠਾ ਰੱਖਿਆ ਜਾਵੇ। ਪਰ ਦੂਜੀ ਧਿਰ ਤੇ ਫਿਰ ਪਰਚਾ ਦਰਜ ਹੋ ਗਿਆ। ਹੁਣ ਗੱਲ ਰਾਜੀਨਾਮੇ ਦੀ ਚੱਲਦੀ ਹੈ, ਰਾਜੀਨਾਮੇ ਦੀ ਗੱਲ ਅਸੀਂ ਦੁਬਾਰਾ ਫਿਰ ਐਸਕੇਐਮ ਵੱਲੋਂ ਇਹੀ ਕਰਦੇ ਹਾਂ ਕਿ ਜੇ ਰਾਜੀਨਾਮਾ ਤਾਂ ਅਸੀਂ ਫੇਰ ਹੀ ਕਰਾ ਸਕਦੇ ਹਾਂ ਜੇ ਦੂਜੀ ਧਿਰ ਤੇ ਜੋ ਪਰਚਾ ਦਰਜ ਹੋਇਆ ਉਹ ਜਿਹੜਾ ਹੈਗਾ ਉਹ ਪਰਚਾ ਰੱਦ ਕੀਤਾ ਜਾਵੇ। ਸੋ ਪਰਚਾ ਕਿਹਨੇ ਰੱਦ ਕਰਨਾ? ਪ੍ਰਸ਼ਾਸਨ ਨੇ। ਮੈਂ ਇਹ ਇੱਕ ਸਾਫ਼ ਕਰ ਦਿਆਂ ਵੀ ਅਸੀਂ ਜਿਹੜਾ ਅੱਜ ਦੀ ਮੀਟਿੰਗ ਹੋਈ ਸਾਡੀ ਜਾਂ ਅੱਜ ਦੀ ਗੱਲ ਜੋ ਹੋ ਰਹੀ ਹੈ, ਅਸੀਂ ਕਿਸੇ ਵੀ ਨਾ ਤਾਂ ਅਸੀਂ ਕਿਸੇ ਹੋਰ ਜਥੇਬੰਦੀ, ਸਾਡੇ ਜੋ ਜਥੇਬੰਦੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਹੈਗੀਆਂ ਨੇ, ਨਾ ਤਾਂ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਅੱਜ ਦੀ ਮੀਟਿੰਗ ਹੋ ਰਹੀ ਹੈ, ਨਾ ਹੀ ਉਹਨਾਂ ਜੋ ਭਰਾ ਛੱਡੇ ਗਏ ਉਸ ਧਿਰ ਦੇ ਨਾਂ ਅਸੀਂ ਉਹਨਾਂ ਦੇ ਖਿਲਾਫ ਹੈ, ਕਿਉਂਕਿ ਅਸੀਂ ਤਾਂ ਇਸ ਗੱਲ ਨਾਲ ਸਹਿਮਤ ਸੀ ਪਹਿਲਾਂ ਹੀ ਕਿ ਉਹਨਾਂ ਨੂੰ ਛੱਡਣਾ ਚਾਹੀਦਾ। ਸਾਡੀ ਮੰਗ ਪ੍ਰਸ਼ਾਸਨ ਨਾਲ ਹੈ। ਸਾਡਾ ਜਿਹੜਾ ਹੁਣ ਅੱਜ ਦੀ ਮੀਟਿੰਗ ਜਿਹੜੀ ਹੈਗੀ ਹੈ ਇਹ ਪ੍ਰਸ਼ਾਸਨ ਨਾਲ ਹੈਗੀ ਕਿ ਪ੍ਰਸ਼ਾਸਨ ਜਿਹੜਾ ਹੈਗਾ ਦੂਜੀ ਧਿਰ ਤੋਂ ਵੀ ਜਿਹੜਾ ਉਹ ਪਰਚੇ ਜਿਹੜੇ ਪਰਚੇ ਉਹਨਾਂ ਦੇ ਦਰਜ ਕੀਤੇ ਹੈ ਉਹ ਰੱਦ ਕਰੇ ਔਰ ਪਿੰਡ ਦੇ ਦੋਹਾਂ ਤਰ੍ਹਾਂ ਦੇ ਬੰਦੇ ਮੋਹਤਬਰ ਲੈ ਕੇ, ਅਸੀਂ ਤਾਂ ਜਥੇਬੰਦੀਆਂ ਵੱਲੋਂ ਇਹੀ ਕਹਾਂਗੇ ਕਿ ਪਿੰਡ ਦੇ ਵਿੱਚ ਪਿੰਡ ਦੇ ਨੇ ਰਹਿਣਾ ਹੁੰਦਾ, ਉੱਥੇ ਪਿੰਡ 'ਚ ਵਿਚਰਨਾ ਹੁੰਦਾ, ਪਿੰਡ ਨੂੰ ਸਾਰੀ ਸਥਿਤੀ ਦਾ ਪਤਾ ਹੁੰਦਾ, ਦੋਹਾਂ ਤਰ੍ਹਾਂ ਦੇ ਮੋਹਤਬਰ ਬੰਦੇ ਲੈ ਕੇ ਪਿੰਡ ਵਾਲੇ ਬੰਦੇ ਉਹਨਾਂ ਨੂੰ ਬਿਠਾ ਕੇ ਪ੍ਰਸ਼ਾਸਨ ਡਿਊਟੀ ਲਾਵੇ ਤਾਂ ਉਹੀ ਇਹਨਾਂ ਦੀ ਨੇੜਤਾ ਕਰਾਵੇ। ਅਦਰਵਾਈਜ਼ ਜੇ ਪ੍ਰਸ਼ਾਸਨ ਇਸ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਅਗਲੀ ਮੀਟਿੰਗ ਜੋ ਅੱਜ ਕਿਉਂ ਸਾਡਾ ਪਿਉਂਦ ਪ੍ਰੋਗਰਾਮ ਸੀ ਸਾਡੀ ਜਥੇਬੰਦੀਆਂ ਦਾ, ਕਾਫੀ ਜਥੇਬੰਦੀਆਂ ਸਾਡੀਆਂ ਪਿਉਂਦ ਗਈਆਂ ਹੋਈਆਂ ਉੱਥੇ ਆ, ਉੱਥੇ ਅਸੀਂ ਸ਼ਾਮਲ ਨਹੀਂ ਹੋ ਸਕੀਆਂ। ਸੋ ਅਸੀਂ ਅਗਲੀ ਮੀਟਿੰਗ ਕਰਕੇ ਜੇ ਪ੍ਰਸ਼ਾਸਨ ਕੋਈ ਗੱਲ ਨਹੀਂ ਕਰਦਾ ਤਾਂ ਪ੍ਰਸ਼ਾਸਨ ਦੇ ਖਿਲਾਫ ਅਸੀਂ ਕੁਝ ਵੀ ਕਰ ਸਕਦੇ ਹਾਂ। ਇੱਥੇ ਮੈਂ ਦੁਬਾਰਾ ਫਿਰ ਕਰਦੇ ਹਾਂ, ਅਸੀਂ ਉਹਨਾਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਪਰਿਵਾਰ ਦੂਜੇ ਪਰਿਵਾਰਾਂ ਦਾ ਸਤਿਕਾਰ ਕਰਦੇ ਹਾਂ। ਸਾਡੀ ਮੰਗ ਸੀ ਕਿ ਉਹਨਾਂ ਨੂੰ ਛੱਡਣਾ ਚਾਹੀਦਾ, ਪਰ ਉਹਨਾਂ ਨਾਲ ਬੇਨਤੀ ਵੀ ਕਰਦੇ ਹਾਂ ਕਿ ਭਰਾਓ ਤੁਸੀਂ ਪਿੰਡ 'ਚ ਰਹਿਣਾ, ਔਰ ਜਥੇਬੰਦੀਆਂ ਨੂੰ ਕਹੀਏ ਵੀ ਆਪਾਂ ਸਾਰਿਆਂ ਦੇ ਜਾਣਾ ਹੁੰਦਾ, ਆਪਣੇ ਨਾਲ ਸਾਰਿਆਂ ਨੇ ਚੱਲਣਾ ਹੁੰਦਾ, ਇਸ ਕਰਕੇ ਆਪਾਂ ਸਾਰੀਆਂ ਜਥੇਬੰਦੀਆਂ ਜੋ ਜਥੇਬੰਦੀਆਂ ਉਧਰ ਪਹਿਲਾਂ ਕੰਮ ਵੀ ਕਰਦੀਆਂ ਸੀ ਕੋਈ ਨਹੀਂ ਕਰਨਾ ਹੁੰਦਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਨਾਲ ਲੱਗੋ ਤਾਂ ਜੋ ਆਪਾਂ ਇਹਨਾਂ ਪਰਿਵਾਰਾਂ ਦਾ, ਕਿਉਂਕਿ ਸਾਰੀ ਉਮਰ ਇਕੱਠੇ ਰਹਿਣਾ, ਕੱਲ੍ਹ ਨੂੰ ਹੋਰ ਘਟਨਾ ਦੇ ਪਿੰਡ ਵਿੱਚ ਇਹਨਾਂ ਦੀ ਨਾ ਵਾਪਰੇ, ਇਹ ਇਕੱਠੇ ਰਹਿ ਸਕਣ। ਇਸ ਕਰਕੇ ਆਪਾਂ ਉਹਨਾਂ ਨੂੰ ਬੇਨਤੀ ਉਹ ਵੀ ਨਾਲ ਲੱਗਣ ਔਰ ਆਪਾਂ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਇਹ ਪਰਚੇ ਰੱਦ ਕਰਵਾ ਕੇ ਦੂਜੇ ਧਿਰ ਤੇ ਵੀ ਇਹਨਾਂ ਨੂੰ ਇਕੱਠੇ ਬਿਠਾ ਕੇ ਇਹਨਾਂ ਨੂੰ ਪਹਿਲਾਂ ਜਿਸ ਤਰ੍ਹਾਂ ਚੱਲ ਰਹੇ ਸੀ ਪਿੰਡ ਦੇ ਵਿੱਚ ਉਸੇ ਤਰ੍ਹਾਂ ਚੱਲਣ। ਇਹੀ ਸਾਡੀ ਅੱਜ ਦੀ ਮੀਟਿੰਗ ਦਾ ਜਿਹੜਾ ਮੇਨ ਵਿਸ਼ਾ ਇਹੀ ਰਿਹਾ।
ਐਕਸ਼ਨ ਕਮੇਟੀ ਨੇ ਤਾਂ ਇਹ ਐਲਾਨ ਕੀਤਾ ਹੋਇਆ ਹੈ ਕਿ ਜੇ ਗ੍ਰਿਫਤਾਰ ਨਹੀਂ ਕਰਦੇ ਤਾਂ ਉਹ ਸੰਘਰਸ਼ ਵੱਡਾ ਕਰ।
ਨਹੀਂ, ਅਸੀਂ ਐਕਸ਼ਨ ਕਮੇਟੀ ਦੀ ਮੀਟਿੰਗ ਲਈ ਹੋਈ ਹੈ। ਸਾਨੂੰ ਉਹਨਾਂ ਨੇ ਕਿਹਾ ਤੁਹਾਡੇ ਨਾਲ ਮੀਟਿੰਗ ਕਰਾਂਗੇ। ਅਸੀਂ ਐਕਸ਼ਨ ਕਮੇਟੀ ਨੂੰ ਪਹਿਲਾਂ ਵੀ ਅਸੀਂ ਮੀਟਿੰਗ ਲਈ ਹੋਈ ਸੀ, ਕਿਉਂਕਿ ਅਸੀਂ ਉਹਨਾਂ ਨੂੰ ਅਸੀਂ ਪਹਿਲਾਂ ਮੈਂ ਕਹਿਤਾ ਵੀ ਅਸੀਂ ਕੋਈ ਉਹਨਾਂ ਦੇ ਇਹ ਨਹੀਂ ਹੈ ਵੀ ਅਸੀਂ ਜਥੇਬੰਦੀਆਂ ਦੇ ਖਿਲਾਫ ਚੱਲ ਰਹੇ ਹਾਂ। ਉਹਨਾਂ ਨੂੰ ਵੀ ਕਹਾਂਗੇ, ਐਸੀ ਗੱਲ ਨਹੀਂ, ਉਹ ਜਥੇਬੰਦੀਆਂ ਦੇ ਨਾਲ ਜਦੋਂ ਮੀਟਿੰਗ ਕਰਾਂਗੇ ਸਾਰੇ ਮਸਲੇ ਹੱਲ ਹੋ ਜਾਂਦੇ ਹੁੰਦੇ ਆ, ਕਿਉਂਕਿ ਅਸੀਂ ਨੇੜਤਾ ਕਰਨੀ ਹੈ ਦੋਵਾਂ ਪਰਿਵਾਰਾਂ ਦੀ।
ਜੀ, ਕਿਹੜੀ ਕਿਹੜੀ ਜਥੇਬੰਦੀ ਅੱਜ ਇੱਥੇ ਪਹੁੰਚੀ ਹੋਈ?
ਦੇਖੋ, ਅੱਜ ਪੰਜ ਛੇ ਜਥੇਬੰਦੀਆਂ ਐਸਕੇਐਮ ਦੀਆਂ ਪਹੁੰਚ ਗਈਆਂ, ਜਥੇ ਐਸਕੇਐਮ ਵੱਲੋਂ ਮੀਟਿੰਗ ਹੋ ਰਹੀ ਹੈ, ਕਿਉਂਕਿ ਕੁਝ ਜਿਹੜੀਆਂ ਜਥੇਬੰਦੀਆਂ ਦੱਸਿਆ ਪਿਉਂਦ ਗਈਆਂ ਹੋਈਆਂ। ਅਸੀਂ ਦੁਬਾਰਾ ਸਾਰੇ ਫਿਰ ਜਥੇਬੰਦੀਆਂ ਦੀ ਮੀਟਿੰਗ ਸੱਦ ਕੇ ਦੁਬਾਰਾ ਫਿਰ ਜੇ ਐਕਸ਼ਨ ਕੋਈ ਪ੍ਰਸ਼ਾਸਨ ਨਹੀਂ ਦੇਖਦਾ ਤਾਂ ਅਸੀਂ ਉਹਦੇ ਤੇ ਅਗਲਾ ਕੋਈ ਪ੍ਰੋਗਰਾਮ ਆਪਦਾ ਲੈ ਸਕਦੇ ਹਾਂ। ਦੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਕਾਫੀ ਚਰਚਾ ਦੇ ਵਿੱਚ ਹੈ chandbhan ਦਾ ਜੋ ਮਸਲਾ, ਬੜੀ ਮੰਦਭਾਗੀ ਘਟਨਾ ਜੋ ਪਿੰਡ ਦੇ ਵਿੱਚ ਵਾਪਰੀ ਹੈ, ਉਹ ਮਸਲਾ ਸੀ। ਸੋ ਅਸੀਂ ਕੁਝ ਦਿਨ ਪਹਿਲਾਂ ਵੀ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਕਿ ਜੋ ਵੀ ਅਸੀਂ ਇਹ ਰਾਜੀਨਾਮਾ ਐਸਕੇਐਮ ਵੱਲੋਂ ਸਾਡਾ ਮਨਸ਼ਾ ਹੈਗੀ ਆ, ਹਮੇਸ਼ਾ ਐਸਕੇਐਮ ਇਹੀ ਰੋਲ ਅਦਾ ਕਰਦਾ ਹੈ ਕਿ ਜਦੋਂ ਤਰ੍ਹਾਂ ਦਾ ਆਪਸੀ ਵਿੱਚ ਫਰਕ ਹੈ, ਔਰ ਨਾਲੇ ਇੱਥੇ ਮਸਲਾ ਬੜਾ ਗੰਭੀਰ ਬਣਨ ਪਾਸੇ ਜਾ ਰਿਹਾ ਸੀ, ਕਿਉਂ ਸਾਡੇ ਅਸੀਂ ਹਮੇਸ਼ਾ ਹੀ ਇਕੱਠੇ ਰਹਿੰਦੇ ਹਾਂ, ਗਰੀਬ ਔਰ ਮਜ਼ਦੂਰ ਅਸੀਂ ਹਮੇਸ਼ਾ ਜੁਗਾਂ ਜੁਗਾਂ ਤੋਂ ਸਾਡੇ ਦਾਦਾ ਪੜਦਾਦਾ ਔਰ ਹੁਣ ਅੱਗੇ ਵੀ ਅਸੀਂ ਇਕੱਠੇ ਰਹਿਣਾ ਹੈਗਾ। ਸੋ ਕੁਝ ਸ਼ਰਾਰਤੀ ਲੋਕ ਜੋ ਹੈ ਇਹਦੇ ਵਿੱਚ ਪਾੜਾ ਪਾਉਣ ਦਾ, ਜਾਤੀਵਾਦ ਦਾ ਜੋ ਮਸਲਾ ਫੈਲਾਉਣ ਦੀ ਗੱਲ ਕਰ ਰਹੇ ਸੀਗੇ, ਸਾਨੂੰ ਉਹ ਚੰਗਾ ਨਾ ਲੱਗਾ ਔਰ ਅਸੀਂ ਐਸਐਸਪੀ ਸਾਹਿਬ ਨੂੰ ਇਸ ਮਸਲੇ ਤੇ ਮਿਲੇ। ਅਸੀਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਅਸੀਂ ਰਾਜੀਨਾਮਾ ਕਰਾਉਣਾ ਚਾਹੁੰਦੇ ਹਾਂ। ਐਸਐਸਪੀ ਸਾਹਿਬ ਨੇ ਕਿਹਾ ਕਰਾਓ। ਅਸੀਂ ਕਿਹਾ ਤੁਹਾਡਾ ਸਾਥ ਚਾਹੀਦਾ, ਜਿਹੜੇ ਲੋਕ ਅੰਦਰ ਬਹੁਤ ਸਾਰੇ ਲੋਕ ਫੜੇ ਹੋਏ ਆ, ਜਿਹੜੇ ਉਹ ਜਿਨ੍ਹਾਂ ਨੂੰ ਤੁਸੀਂ ਇਹਨਾਂ ਪਰਚੇ ਦਰਜ ਕੀਤੇ ਹੈ, ਉਹਨਾਂ ਨੂੰ ਰਿਹਾ ਕਰੋਗੇ ਤਾਂ ਅਸੀਂ ਦੋਹਾਂ ਨੂੰ ਬਿਠਾ ਕੇ ਫਿਰ ਹੀ ਤੁਹਾਡਾ ਰਾਜੀਨਾਮਾ ਕਰਵਾਵਾਂਗੇ। ਇਹਨਾਂ ਦਾ ਐਵੇਂ ਕਿਵੇਂ ਹੋ ਸਕਦਾ ਜੀ, ਉਹ ਅੰਦਰ ਬੈਠੇ ਹੈ, ਅਸੀਂ ਕਿਹਦੇ ਨਾਲ ਗੱਲ ਤੋਰ ਗਏ, ਅਸੀਂ ਰਾਜੀਨਾਮਾ ਕਿਵੇਂ ਕਰਵਾਈਏ ਇਸ ਗੱਲ ਦਾ? ਸੋ ਉਹਨੇ ਕਿਹਾ ਵੀ ਉਡੀਕ ਕਰੋ ਉਹਨਾਂ ਨੇ ਐਸਐਸਪੀ ਨੂੰ। ਤਾਂ ਸ਼ਾਮ ਤੱਕ ਕੀ ਹੋਇਆ, ਵਧੀਆ ਕੀਤਾ ਜੋ ਸਾਡੀ ਉਸ ਗੱਲ ਤੇ ਗੌਰ ਹੋਈ ਜਾਂ ਕਿਵੇਂ ਹੋਇਆ, ਉਹ ਬੰਦਿਆਂ ਨੂੰ ਛੱਡ ਦਿੱਤਾ ਗਿਆ। ਅਸੀਂ ਉਸ ਗੱਲ ਨੂੰ ਪ੍ਰਸ਼ੰਸਾ ਕਰਦੇ ਹਾਂ ਪ੍ਰਸ਼ਾਸਨ ਦੀ ਵੀ। ਅਸੀਂ ਇਹ ਗੱਲ ਮੰਗ ਵੀ ਕੀਤੀ ਸੀ, ਕਿਉਂਕਿ ਸਾਡੀ ਇਹ ਮੰਗ ਦੇ ਵਿੱਚ ਪਹਿਲੀ ਮੰਗ ਇਹੀ ਸੀ, ਉਦੋਂ ਦੂਜੀ ਧਿਰ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਸੀ। ਅਸੀਂ ਸਪੈਸ਼ਲ ਇਹਨਾਂ ਵਾਸਤੇ ਇਹ ਮੰਗ ਕੀਤੀ ਸੀ ਇਸ ਧਿਰ ਵਾਸਤੇ ਕਿ ਇਹਨਾਂ ਦਾ ਪਰਚਾ ਜੋ ਰੱਦ ਹੋਵੇ, ਇਹਨਾਂ ਨੂੰ ਛੱਡਿਆ ਜਾਵੇ, ਅਸੀਂ ਬਹਿ ਬਿਠਾ ਕੇ ਪਿੰਡ ਦੇ ਵਿੱਚ ਇਹਨਾਂ ਦਾ ਰਾਜੀਨਾਮਾ, ਇਕੱਠੇ ਰਹਿਣਾ ਭਰੱਪਾ ਹੈਗਾ ਤਾਂ ਇਹਨੂੰ ਇਕੱਠਾ ਰੱਖਿਆ ਜਾਵੇ। ਪਰ ਦੂਜੀ ਧਿਰ ਤੇ ਫਿਰ ਪਰਚਾ ਦਰਜ ਹੋ ਗਿਆ। ਹੁਣ ਗੱਲ ਰਾਜੀਨਾਮੇ ਦੀ ਚੱਲਦੀ ਹੈ, ਰਾਜੀਨਾਮੇ ਦੀ ਗੱਲ ਅਸੀਂ ਦੁਬਾਰਾ ਫਿਰ ਐਸਕੇਐਮ ਵੱਲੋਂ ਇਹੀ ਕਰਦੇ ਹਾਂ ਕਿ ਜੇ ਰਾਜੀਨਾਮਾ ਤਾਂ ਅਸੀਂ ਫੇਰ ਹੀ ਕਰਾ ਸਕਦੇ ਹਾਂ ਜੇ ਦੂਜੀ ਧਿਰ ਤੇ ਜੋ ਪਰਚਾ ਦਰਜ ਹੋਇਆ ਉਹ ਜਿਹੜਾ ਹੈਗਾ ਉਹ ਪਰਚਾ ਰੱਦ ਕੀਤਾ ਜਾਵੇ। ਸੋ ਪਰਚਾ ਕਿਹਨੇ ਰੱਦ ਕਰਨਾ? ਪ੍ਰਸ਼ਾਸਨ ਨੇ। ਮੈਂ ਇਹ ਇੱਕ ਸਾਫ਼ ਕਰ ਦਿਆਂ ਵੀ ਅਸੀਂ ਜਿਹੜਾ ਅੱਜ ਦੀ ਮੀਟਿੰਗ ਹੋਈ ਸਾਡੀ ਜਾਂ ਅੱਜ ਦੀ ਗੱਲ ਜੋ ਹੋ ਰਹੀ ਹੈ, ਅਸੀਂ ਕਿਸੇ ਵੀ ਨਾ ਤਾਂ ਅਸੀਂ ਕਿਸੇ ਹੋਰ ਜਥੇਬੰਦੀ, ਸਾਡੇ ਜੋ ਜਥੇਬੰਦੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਹੈਗੀਆਂ ਨੇ, ਨਾ ਤਾਂ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਅੱਜ ਦੀ ਮੀਟਿੰਗ ਹੋ ਰਹੀ ਹੈ, ਨਾ ਹੀ ਉਹਨਾਂ ਜੋ ਭਰਾ ਛੱਡੇ ਗਏ ਉਸ ਧਿਰ ਦੇ ਨਾਂ ਅਸੀਂ ਉਹਨਾਂ ਦੇ ਖਿਲਾਫ ਹੈ, ਕਿਉਂਕਿ ਅਸੀਂ ਤਾਂ ਇਸ ਗੱਲ ਨਾਲ ਸਹਿਮਤ ਸੀ ਪਹਿਲਾਂ ਹੀ ਕਿ ਉਹਨਾਂ ਨੂੰ ਛੱਡਣਾ ਚਾਹੀਦਾ। ਸਾਡੀ ਮੰਗ ਪ੍ਰਸ਼ਾਸਨ ਨਾਲ ਹੈ। ਸਾਡਾ ਜਿਹੜਾ ਹੁਣ ਅੱਜ ਦੀ ਮੀਟਿੰਗ ਜਿਹੜੀ ਹੈਗੀ ਹੈ ਇਹ ਪ੍ਰਸ਼ਾਸਨ ਨਾਲ ਹੈਗੀ ਕਿ ਪ੍ਰਸ਼ਾਸਨ ਜਿਹੜਾ ਹੈਗਾ ਦੂਜੀ ਧਿਰ ਤੋਂ ਵੀ ਜਿਹੜਾ ਉਹ ਪਰਚੇ ਜਿਹੜੇ ਪਰਚੇ ਉਹਨਾਂ ਦੇ ਦਰਜ ਕੀਤੇ ਹੈ ਉਹ ਰੱਦ ਕਰੇ ਔਰ ਪਿੰਡ ਦੇ ਦੋਹਾਂ ਤਰ੍ਹਾਂ ਦੇ ਬੰਦੇ ਮੋਹਤਬਰ ਲੈ ਕੇ, ਅਸੀਂ ਤਾਂ ਜਥੇਬੰਦੀਆਂ ਵੱਲੋਂ ਇਹੀ ਕਹਾਂਗੇ ਕਿ ਪਿੰਡ ਦੇ ਵਿੱਚ ਪਿੰਡ ਦੇ ਨੇ ਰਹਿਣਾ ਹੁੰਦਾ, ਉੱਥੇ ਪਿੰਡ 'ਚ ਵਿਚਰਨਾ ਹੁੰਦਾ, ਪਿੰਡ ਨੂੰ ਸਾਰੀ ਸਥਿਤੀ ਦਾ ਪਤਾ ਹੁੰਦਾ, ਦੋਹਾਂ ਤਰ੍ਹਾਂ ਦੇ ਮੋਹਤਬਰ ਬੰਦੇ ਲੈ ਕੇ ਪਿੰਡ ਵਾਲੇ ਬੰਦੇ ਉਹਨਾਂ ਨੂੰ ਬਿਠਾ ਕੇ ਪ੍ਰਸ਼ਾਸਨ ਡਿਊਟੀ ਲਾਵੇ ਤਾਂ ਉਹੀ ਇਹਨਾਂ ਦੀ ਨੇੜਤਾ ਕਰਾਵੇ।
ਅਦਰਵਾਈਜ਼ ਜੇ ਪ੍ਰਸ਼ਾਸਨ ਇਸ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਅਗਲੀ ਮੀਟਿੰਗ ਜੋ ਅੱਜ ਕੱਲ੍ਹ ਸਾਡਾ ਪਿਉਂਦ ਪ੍ਰੋਗਰਾਮ ਸੀ ਸਾਡੀ ਜਥੇਬੰਦੀਆਂ ਦਾ, ਕਾਫੀ ਜਥੇਬੰਦੀਆਂ ਸਾਡੀਆਂ ਪਿਉਂਦ ਗਈਆਂ ਹੋਈਆਂ ਉੱਥੇ ਆ, ਉੱਥੇ ਅਸੀਂ ਸ਼ਾਮਲ ਨਹੀਂ ਹੋ ਸਕੀਆਂ। ਸੋ ਅਸੀਂ ਅਗਲੀ ਮੀਟਿੰਗ ਕਰਕੇ ਜੇ ਪ੍ਰਸ਼ਾਸਨ ਕੋਈ ਗੱਲ ਨਹੀਂ ਕਰਦਾ ਤਾਂ ਪ੍ਰਸ਼ਾਸਨ ਦੇ ਖਿਲਾਫ ਅਸੀਂ ਕੁਝ ਵੀ ਕਰ ਸਕਦੇ ਹਾਂ। ਇੱਥੇ ਮੈਂ ਦੁਬਾਰਾ ਫਿਰ ਕਰਦੇ ਹਾਂ, ਅਸੀਂ ਉਹਨਾਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਪਰਿਵਾਰ ਦੂਜੇ ਪਰਿਵਾਰਾਂ ਦਾ ਸਤਿਕਾਰ ਕਰਦੇ ਹਾਂ। ਸਾਡੀ ਮੰਗ ਸੀ ਕਿ ਉਹਨਾਂ ਨੂੰ ਛੱਡਣਾ ਚਾਹੀਦਾ, ਪਰ ਉਹਨਾਂ ਨਾਲ ਬੇਨਤੀ ਵੀ ਕਰਦੇ ਹਾਂ ਕਿ ਭਰਾਓ ਤੁਸੀਂ ਪਿੰਡ 'ਚ ਰਹਿਣਾ, ਔਰ ਜਥੇਬੰਦੀਆਂ ਨੂੰ ਕਹੀਏ ਵੀ ਆਪਾਂ ਸਾਰਿਆਂ ਦੇ ਜਾਣਾ ਹੁੰਦਾ, ਆਪਣੇ ਨਾਲ ਸਾਰਿਆਂ ਨੇ ਚੱਲਣਾ ਹੁੰਦਾ। ਇਸ ਕਰਕੇ ਆਪਾਂ ਸਾਰੀਆਂ ਜਥੇਬੰਦੀਆਂ ਜੋ ਜਥੇਬੰਦੀਆਂ ਉਧਰ ਪਹਿਲਾਂ ਕੰਮ ਵੀ ਕਰਦੀਆਂ ਸੀ, ਕੋਈ ਨਹੀਂ ਕਰਨਾ ਹੁੰਦਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਨਾਲ ਲੱਗੋ ਤਾਂ ਜੋ ਆਪਾਂ ਇਹਨਾਂ ਪਰਿਵਾਰਾਂ ਦਾ, ਕਿਉਂਕਿ ਸਾਰੀ ਉਮਰ ਇਕੱਠੇ ਰਹਿਣਾ, ਕੱਲ੍ਹ ਨੂੰ ਹੋਰ ਘਟਨਾ ਦੇ ਪਿੰਡ ਵਿੱਚ ਇਹਨਾਂ ਦੀ ਨਾ ਵਾਪਰੇ, ਇਹ ਇਕੱਠੇ ਰਹਿ ਸਕਣ। ਇਸ ਕਰਕੇ ਆਪਾਂ ਉਹਨਾਂ ਨੂੰ ਬੇਨਤੀ ਉਹ ਵੀ ਨਾਲ ਲੱਗਣ, ਔਰ ਆਪਾਂ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਇਹ ਪਰਚੇ ਰੱਦ ਕਰਵਾ ਕੇ ਦੂਜੇ ਧਿਰ ਤੇ ਵੀ ਇਹਨਾਂ ਨੂੰ ਇਕੱਠੇ ਬਿਠਾ ਕੇ ਇਹਨਾਂ ਨੂੰ ਪਹਿਲਾਂ ਜਿਸ ਤਰ੍ਹਾਂ ਚੱਲ ਰਹੇ ਸੀ ਪਿੰਡ ਦੇ ਵਿੱਚ ਉਸੇ ਤਰ੍ਹਾਂ ਚੱਲਣ। ਇਹੀ ਸਾਡੀ ਅੱਜ ਦੀ ਮੀਟਿੰਗ ਦਾ ਜਿਹੜਾ ਮੇਨ ਵਿਸ਼ਾ ਇਹੀ ਰਿਹਾ।
ਸਰ, ਐਕਸ਼ਨ ਕਮੇਟੀ ਨੇ ਤਾਂ ਇਹ ਐਲਾਨ ਕੀਤਾ ਹੋਇਆ ਹੈ ਕਿ ਜੇ ਗ੍ਰਿਫਤਾਰ ਨਹੀਂ ਕਰਦੇ ਤਾਂ ਉਹ ਸੰਘਰਸ਼ ਵੱਡਾ ਕਰੇਗਾ।
ਨਹੀਂ, ਅਸੀਂ ਐਕਸ਼ਨ ਕਮੇਟੀ ਦੀ ਮੀਟਿੰਗ ਲਈ ਹੋਈ ਹੈ, ਸਾਨੂੰ ਉਹਨਾਂ ਨੇ ਕਿਹਾ ਤੁਹਾਡੇ ਨਾਲ ਮੀਟਿੰਗ ਕਰਾਂਗੇ। ਅਸੀਂ ਐਕਸ਼ਨ ਕਮੇਟੀ ਨੂੰ ਪਹਿਲਾਂ ਵੀ ਅਸੀਂ ਮੀਟਿੰਗ ਲਈ ਹੋਈ ਸੀ, ਕਿਉਂਕਿ ਅਸੀਂ ਉਹਨਾਂ ਨੂੰ ਅਸੀਂ ਪਹਿਲਾਂ ਮੈਂ ਕਹਿਤਾ ਵੀ ਅਸੀਂ ਕੋਈ ਉਹਨਾਂ ਦੇ ਇਹ ਨਹੀਂ ਹੈ ਵੀ ਅਸੀਂ ਜਥੇਬੰਦੀਆਂ ਦੇ ਖਿਲਾਫ ਚੱਲ ਰਹੇ ਹਾਂ, ਉਹਨਾਂ ਨੂੰ ਵੀ ਕਹਾਂਗੇ ਐਸੀ ਗੱਲ ਨਹੀਂ, ਉਹ ਜਥੇਬੰਦੀਆਂ ਦੇ ਨਾਲ ਜਦੋਂ ਮੀਟਿੰਗ ਕਰਾਂਗੇ ਸਾਰੇ ਮਸਲੇ ਹੱਲ ਹੋ ਜਾਂਦੇ ਹੁੰਦੇ ਆ, ਕਿਉਂਕਿ ਅਸੀਂ ਨੇੜਤਾ ਕਰਨੀ ਹੈ ਦੋਵਾਂ ਪਰਿਵਾਰਾਂ ਦੀ।
ਜੀ, ਕਿਹੜੀ ਕਿਹੜੀ ਜਥੇਬੰਦੀ ਅੱਜ ਇੱਥੇ ਪਹੁੰਚੀ ਹੋਈ?
ਦੇਖੋ, ਅੱਜ ਪੰਜ ਛੇ ਜਥੇਬੰਦੀਆਂ ਐਸਕੇਐਮ ਦੀਆਂ ਪਹੁੰਚੀਆਂ, ਜਥੇ ਐਸਕੇਐਮ ਵੱਲੋਂ ਮੀਟਿੰਗ ਹੋ ਰਹੀ ਹੈ, ਕਿਉਂਕਿ ਕੁਝ ਜਿਹੜੀਆਂ ਜਥੇਬੰਦੀਆਂ ਦੱਸਿਆ ਪਿਉਂਦ ਗਈਆਂ ਹੋਈਆਂ। ਅਸੀਂ ਦੁਬਾਰਾ ਸਾਰੇ ਫਿਰ ਜਥੇਬੰਦੀਆਂ ਦੀ ਮੀਟਿੰਗ ਸੱਦ ਕੇ ਦੁਬਾਰਾ ਫਿਰ ਜੇ ਐਕਸ਼ਨ ਕੋਈ ਪ੍ਰਸ਼ਾਸਨ ਨਹੀਂ ਦੇਖਦਾ ਤਾਂ ਅਸੀਂ ਉਹਦੇ ਤੇ ਅਗਲਾ ਕੋਈ ਪ੍ਰੋਗਰਾਮ ਆਪਦਾ ਲੈ ਸਕਦੇ ਹਾਂ।